ਫੋਨ ਫਾਨ ਕਰਿਆ ਤੇ ਕੁੜੀ ਨੂੰ ਕਿ ਨਹੀਂ? ਹੁਣ ਤੱਕ ਆਈਓ ਨਹੀਂ।
ਓਏ ਆ ਜਾਂਦੀ ਐ, ਕੋਈ ਨਹੀਂ, ਕਿਉਂ ਅੱਜ ਵੀ ਕਰੀ ਜਾਨੀ ਐ? ਉਹਨਾਂ ਨੇ ਫੋਨ ਕਰਤਾ, ਚੱਲੇ ਹੋਏ ਨੇ, ਬਸ ਕਿਤੇ ਨਾ ਕਿਤੇ ਆਉਂਦੇ ਹੀ ਹੋਣਗੇ। ਉਹ ਕਿਹੜਾ ਪ- ਬੱਸਾਂ ਸਿੱਧੀਆਂ ਹੀ ਆ ਜਾਂਦੀਆਂ ਨੇ। ਲੈ ਫੇਰ ਆ ਗਏ, ਲੈ ਕਸਮ ਵੀ ਤੜਫੀ ਜਾਂਦੀ ਸੀ।
ਚੁੱਪ ਕਰ ਜਾ।
ਸਤਿ ਸ੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ।
ਆ ਗਈ
ਸਤਿ
ਸਤਿ ਸ੍ਰੀ ਅਕਾਲ ਓਏ।
ਭੈਣੇ? ਸਤਿ ਸ੍ਰੀ ਅਕਾਲ ਭਾਈ, ਹੋਰ
ਸ੍ਰੀ ਅਕਾਲ ਜੀ।
ਬਾਈ ਜੀ।
ਠੀਕ ਹੋ?
ਸਤਿ ਸ੍ਰੀ ਅਕਾਲ ਭੈਣੇ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਬਾਈ। ਹਾਂ ਹਾਂ ਵਧੀਆ, ਠੀਕ ਠਾਕ।
ਪ੍ਰਾਹੁਣਿਆ ਕਦੋਂ ਦੇ ਉਡੀਕੀ ਜਾਂਦੇ ਆ, ਵੇਖ ਲੈ ਫੋਨ ਤੁਸੀਂ ਕਦੋਂ ਦਾ ਕਰਿਆ, ਆਏ ਹੁਣ ਹੈ।
ਅੱਛਾ, ਤੈਨੂੰ ਪਤਾ ਹੀ ਆ ਬਾਈ, ਕੰਮਾਂ ਧੰਦਿਆਂ 'ਚ ਫਿਰ ਮਸੀਂ ਨਿਕਲਿਆ ਜਾਂਦਾ ਘਰੋਂ।
ਚੱਲ ਕੋਈ ਨਹੀਂ, ਸ਼ੁਕਰ ਹੈ ਤੁਸੀਂ ਆ ਤਾਂ ਗਏ। ਹੋਰ ਸਾਰੇ ਠੀਕ ਠਾਕ ਹੈ?
ਹਾਂ ਹਾਂ, ਬਹੁਤ ਵਧੀਆ।
ਹੋਰ
ਸ਼ੁਕਰ ਹੈ, ਸ਼ੁਕਰ ਹੈ।
ਹੂੰ
ਦਵਿੰਦਰ ਹੋਰੀ ਠੀਕ ਨੇ ਭਾਬੀ?
ਹਾਂ, ਸਭ ਠੀਕ ਠਾਕ ਨੇ, ਵਧੀਆ, ਕਿਰਪਾ ਹੈ ਮਾਲਕ ਦੀ।
ਚੱਲ ਚੰਗੇ ਭਲੇ।
ਹੋਰ ਤੁਹਾਡੇ ਦੱਸੋ, ਜਵਾਕ ਜੱਲੇ ਠੀਕ ਨੇ?
ਵਧੀਆ ਵਧੀਆ, ਠੀਕ ਠਾਕ। ਮੈਂ ਵੀ ਆਖਿਆ ਮੈਂ ਕਿਹਾ ਡਿੱਕੀ ਜਾਂਦੇ ਹੋਣਗੇ, ਕਦੋਂ ਦਾ ਫੋਨ ਕਰਿਆ, ਚੱਲ ਮਹਾ ਕਾਹਲ ਨਾਲ ਤੈਨੂੰ ਪਤਾ।
ਹੋਰ ਤੈਨੂੰ ਪਤਾ ਹੀ ਹੈ ਫਿਰ ਹੁਣ ਜਦੋਂ ਕੰਮ ਜਾ ਹੁੰਦਾ ਨਾ, ਫਿਰ ਫੋਨ ਕਰਨਾ ਪੈਂਦਾ ਵੀ ਚੱਲ ਭਾਈ ਆ ਕੇ ਦੋ ਜਾਣੇ ਮਿਲ ਜਾਓ, ਸੁਲਾ ਨਾਲੇ ਗੱਲ ਠੀਕ ਹੁੰਦੀ ਹੈ।
ਹਾਂ ਹਾਂ, ਇਹ ਤਾਂ
ਕਿਵੇਂ ਬਾਹਲੀ ਡੀਕ ਜੀ ਕਰੀ ਜਾਂਦੇ ਸੀ?
ਉਹ ਬਸ ਐਂ ਉਡੀਕਦੇ ਸੀ ਵੀ ਦੇਖ ਲਾ ਹੁਣ ਬਾਪੂ ਮਰੇ ਨੂੰ ਸਾਲ ਹੋ ਗਿਆ ਤੇ ਤੁਸੀਂ ਸਾਲ ਦੇ ਵਿੱਚ ਨਾ ਬਸ ਮੈਨੂੰ ਲੱਗਦਾ ਹੁਣ ਦੂਜੀ ਵਾਰ ਆਏ ਹੋ।
ਓਹੋ, ਤੁਸੀਂ ਤਾਂ ਥੱਕ ਜਾਓਗੇ।
ਹੋਰ ਅੱਛਾ,
ਹਾਂ, ਹੁਣ ਤਾਂ ਗੇੜਾ ਲੱਗੇ ਹੀ ਰਹੂ।
ਗੇੜਾ ਲੱਗਿਆ ਰਹੂਗਾ, ਮੈਂ ਸਮਝੀ ਨਹੀਂ।
ਜਿਹੜੇ ਹਿਸਾਬ ਨਾਲ ਆਪਾਂ ਉਡੀਕਦੇ ਆ ਉਹ
ਲੈ ਭੈਣੇ, ਹੋਰ ਸੁੱਖ ਨਾਲ ਹੁਣ ਆਪਾਂ ਖੇਤੀ ਕਰਿਆ ਕਰਾਂਗੇ ਇੱਥੇ।
ਇੱਥੇ।
ਹੋਰ
ਹਮ, ਠੀਕ ਹੈ।
ਖੇਤੀ ਭਾਈ ਤੂੰ ਆਪਦੇ ਪਿੰਡ ਕਰ, ਇੱਥੇ ਤੇਰੀ ਕਿਹੜੀ ਖੇਤੀ ਬਣਦੀ ਹੈ?
ਓਹੋ, ਮੈਨੂੰ ਲੱਗਦਾ ਤੁਸੀਂ ਕਾਗਜ਼ ਪੱਤਰ ਜੇ ਫਰੋਲੇ ਨਹੀਂ ਹੈਂ, ਫੇਰ ਪਤਾ ਲੱਗੂ ਤੁਹਾਨੂੰ।
ਕਿਵੇਂ ਸਾ- ਕਾਗਜ਼ ਪੱਤਰ ਨਹੀਂ ਫਰੋਲੇ? ਪ੍ਰਾਹੁਣਿਆ ਕੀ ਕਹੀ ਜਾਂਦੇ ਬੁਝਾਰਤਾਂ ਜੀਆਂ?
ਬਾਈ, ਵੀਹ ਦੇ ਵਿਚਾਲੇ ਵੱਟ ਪਊ, ਅੱਧ ਦੀ ਢੇਰੀ ਦਾ ਮਾਲਕ ਆ ਮੈਂ।
ਲੈ ਹੁਣ ਬੱਟ ਤਾਂ ਨਹੀਂ ਹੁੰਦਾ।
ਭਾਬੀ ਕਾਹ ਨੂੰ ਮੂੰਹ ਜਿਹਾ ਬਣਾਈ ਜਾਂਦੀ ਆ, ਹੱਸੀ ਜਾਂਦਾ ਹੈ, ਤੇਰੇ ਨਾਲ ਮਖੌਲ ਕਰੀ ਜਾਂਦਾ ਹੈਗਾ ਹੈ।
ਮੈਂ ਤਾਂ ਐਂ ਕਹਿੰਦੀ ਤੀ, ਮੈਂ ਕਿਹਾ ਮੈਂ ਚੱਲ ਹੁਣ ਤਾਂ ਸਾਲ ਭਰ ਹੋ ਗਿਆ ਬਾਪੂ ਮੁੱਕੇ ਨੂੰ, ਵੀ ਬੀਬੀ ਨੂੰ ਬੁਲਾ ਕੇ ਆਪਾਂ ਐਂ ਕਹਿ ਦਿੰਦੇ ਆ ਵੀ ਚੱਲ ਹੁਣ ਉਹ ਜ਼ਮੀਨ ਜੀ ਦਾ ਕੋਈ ਹੱਲ ਕਰ ਦੇ ਹੈ।
ਹਾਂ
ਜਦ ਮੈਂ ਦਵਿੰਦਰ ਦਾ ਰਿਸ਼ਤਾ ਲਿਆ ਸੀ, ਮੈਂ ਅਗਲੇ ਨੂੰ ਵੀਹ ਕਿੱਲਿਆਂ ਦੀ ਜ਼ਬਾਨ ਦਿੱਤੀ ਸੀ ਵੀ ਭਾਈ ਸਾਡੇ ਵੀਹ ਕਿੱਲੇ ਜ਼ਮੀਨ ਦੇ ਨੇ, ਹੁਣ ਦਸ ਕਿੱਲੇ ਤੇਰੇ ਨਾਂ ਚੜ ਗਏ, ਫਿਰ ਐਂ ਵਧੀਆ ਜਿਹਾ ਨਹੀਂ ਲੱਗਦਾ, ਅਗਲੇ ਦੇ ਮਾਂ ਪਿਓ ਕਹਿਣਗੇ ਵੀ ਦਸ ਕਿੱਲੇ ਤਾਂ ਹੁਣ ਤੁਹਾਡੀ ਕੁੜੀ ਲੈ ਗਈ, ਕਿ ਨਹੀਂ? ਵੀ ਆਈ ਐ, ਕੋਈ ਗੱਲ ਨਹੀਂ, ਟਾਈਮ ਕੱਢ ਕੇ ਅੱਜ ਨਹੀਂ ਸਵੇਰੇ ਪੰਜ ਦਸ ਦਿਨਾਂ ਨੂੰ ਵੀ ਤੂੰ ਤੇਰੇ ਬਾਈ ਦੇ ਨਾਂ ਉਹ ਜ਼ਮੀਨ ਕਰਾ ਜਾ।
ਭਾਬੀ, ਭਾਬੀ ਮੇਰੀ ਗੱਲ ਸੁਣ, ਦੇਖ ਕੋਈ ਨਾ ਦੇਖਦੇ ਆਂ, ਰਾਇਵਾੜੀ ਕਰਦੇ ਆਂ। ਤੁਹਾਡੀ ਜ਼ਮੀਨ ਆ, ਤੁਹਾਡੇ ਕੋਲੇ ਰਹਿਣੀ ਹੈ, ਅਸੀਂ ਕਿਹੜਾ ਲੈ ਕੇ ਜਾਣੀ ਹੈ।
ਕਿਉਂ ਕਿਉਂ ਮੇਰੀ ਭੈਣ ਨੇ ਕਹਿਤਾ ਵੀ ਤੁਹਾਡੀ ਜ਼ਮੀਨ ਹੈ, ਤੁਹਾਡੇ ਕੋਲੇ ਰਹਿਣੀ ਹੈ।
ਹੈਂ ਤੇ ਉਹੀ ਗੱਲ ਫੇਰ ਹੁਣ ਚੱਲ ਉਦੋਂ ਭਾਈ ਜਿਹਾ ਜਿਹਾ ਰਿਵਾਜ ਸੀ ਨਾ, ਬਾਪੂ ਨੇ ਬਾਹਲੀ ਪੁੱਛ ਪੜਤਾਲ ਕੀਤੀ, ਉਦੋਂ ਢਾਈ ਕੁ ਕਿੱਲਿਆਂ ਤੇ ਮੇਰਾ ਰਿਸ਼ਤਾ ਛੇ ਦਿਨੇ ਕਰਤਾ।
ਹਾਂ
ਮਾਤਾ ਸਾਨੂੰ ਛੋਟੇ ਛੋਟਿਆਂ ਨੂੰ ਛੱਡ ਗਈ ਸੀ ਉਦੋਂ, ਨਹੀਂ ਮੈਂ ਤਾਂ ਕਿ ਸਬਰ ਕਰ ਲਿਆ ਸੀ, ਚੱਲ ਕੋਈ ਨਾ ਮਹਾ ਜਿੰਨੇ ਕੁ ਤੇ ਵਿਆਹ ਤੇ ਠੀਕ ਹੈ।
ਮੈਂ ਤਾਂ ਪਹਿਲਾਂ ਕਹਿੰਦੀ ਹਾਂ, ਮੈਨੂੰ ਕਹਿੰਦੇ ਵੀ ਉਹਦੀ ਜ਼ਮੀਨ ਘੱਟ ਹੈ। ਮੈਂ ਕਿਹਾ ਤਾਂ ਫਿਰ ਆਪਣਾ ਤਾਂ ਕੋਈ ਕਸੂਰ ਨਹੀਂ, ਆਪਾਂ ਨੇ ਕੋਈ ਭਾਨੀ ਨਹੀਂ ਮਾਰੀ, ਇਹ ਤਾਂ ਬਾਪੂ ਦਾ ਖੋਟ ਹੈ, ਉਹਨੇ ਆਪਣੇ ਬਰੋਬਰ ਦੀ ਜ਼ਮੀਨ ਭਾਲਣੀ ਤੀ।
ਓਹੋ ਭੈਣੇ, ਜੇ ਬਾਪੂ ਦਾ ਖੋੜ ਸੀ, ਬਾਪੂ ਜਾਂਦਾ ਜਾਂਦਾ ਸਮਾਰ ਵੀ ਗਿਆ, ਕਹਿੰਦਾ ਰੱਬ ਨੇ ਦਿੱਤੀਆਂ ਗਾਜਰਾਂ ਵਿੱਚ ਹੀ ਰੰਬਾ ਰੱਖ। ਹੈਂ, ਢਾਈ ਤੋਂ ਸਾਢੇ ਬਾਰਾਂ ਹੋ ਗਏ ਮਿੰਟ 'ਚ।
ਬੇ ਪੁੱਤ ਬੇ ਬੇ ਭਾਈ, ਰੰਬਾ ਰੱਖਣਾ ਤਾਂ ਰਿਸ਼ਤੇਦਾਰੀਆਂ ਟੁੱਟ ਜਾਂਦੀਆਂ ਨੇ, ਹੈ ਜੇ ਵਿੱਚ ਰੰਬਾ ਰਹਿ ਜੂਗਾ ਤਾਂ ਰਿਸ਼ਤੇਦਾਰੀ ਵੀ ਵਿਚਾਰੀ ਟੁੱਟ ਜੂਗੀ।
ਟੁੱਟ ਜੂ ਰਿਸ਼ਤੇਦਾਰੀ।
ਚੱਲ ਕੋਈ
ਉਹ ਰਿਸ਼ਤੇਦਾਰੀ ਕਾਹਦੇ ਵਾਸਤੇ ਟੁੱਟਣੀ ਹੈ? ਮੈਨੂੰ ਸਮਝ ਨਹੀਂ ਆਉਂਦੀ ਤੇਰੀਆਂ ਗੱਲਾਂ ਦੀ।
ਜੋ ਦਸ ਕਿੱਲਿਆਂ ਚ ਇਹਨੇ ਹਲ ਵਾਹਿਆ ਤਾਂ ਟੁੱਟੂਗੀ।
ਲੈ ਦੇਖ ਲੈ ਬਾਈ, ਐਂ ਕਰਦੀ ਹੈਗੀ ਭਾਬੀ ਤਾਂ।
ਚੱਲ ਕੋਈ ਨਹੀਂ ਭਾਈ, ਇਹਦਾ ਸੁਭਾਅ।
ਹੈ
ਹਲੇ ਮੈਨੂੰ ਪੁੱਛਦਾ ਬੀਜ ਕੇ ਕੰਡੇ, ਮੈਂ ਕਹੀ ਗਈ ਵੀ ਬੁੜਾ ਮੁੱਕਣ ਵਾਲਾ ਹੈ, ਗੂਠਾ ਲਵਾ ਲੈ, ਬੁੜਾ ਮੁੱਕਣ ਵਾਲਾ ਗੂਠਾ ਲਵਾ ਲੈ।
ਹੂੰ ਹੂੰ
ਇੱਕ ਨਹੀਂ ਗੋਲੀ, ਕਹਿੰਦਾ ਬੁੜਾ ਕਿਧਰੇ ਨਹੀਂ ਜਾਂਦਾ, ਉਹ ਰਾਤ ਨੂੰ ਹੀ ਕਰ ਗਿਆ ਚੜਾਈ।
ਉਹ ਚੜ੍ਹਾਈ ਤਾਂ ਹੁਣ ਕਰਨੀ ਹੋਈ ਸੀ ਜਦੋਂ ਵੱਡਾ ਸਰੀਰ ਨਹੀਂ, ਨਾਲੇ ਬਾਪੂ ਨੇ ਫੈਸਲਾ ਸੋਚ ਸਮਝ ਕੇ ਕਰਿਆ ਹੈ। ਉਹ ਕਿਹੜਾ ਕੋਈ ਨਿਆਣਾ ਸੀਗਾ ਵੀ ਉਹਨੂੰ ਪਤਾ ਨਹੀਂ ਸੀ ਇਹਨਾਂ ਗੱਲਾਂ ਦਾ।
ਫਿਰ ਇਸੇ ਫੈਸਲੇ ਤੇ ਰਹਿ ਜਾਂਦੇ ਆ ਜਿਹੜਾ ਬਾਪੂ ਨੇ ਦਿੱਤਾ ਹੀ ਕਰਿਆ।
ਕਾਹਨੂੰ?
ਫਿਰ ਫੈਸਲਾ ਤਾਂ ਉਹੀ ਹੋਣਾ ਜਿਹੜਾ ਬਾਪੂ ਨੇ ਕੀਤਾ ਹੋਊ ਭਗਵਾਨ।
ਹਾਂ ਬਸ ਫਿਰ ਹੋ ਗਿਆ, ਨਿਬੜ ਗਿਆ ਕੰਮ।
ਹਾਂ ਫਿਰ
ਫਿਰ ਕਾਹਨੂੰ ਲੈ ਲੈ ਪੇਪੇ ਕਰਦਾ ਹੈ? ਜਾਣ ਦੇ ਜਿੱਧਰ ਨੂੰ ਜਾਂਦਾ, ਜਿੱਧਰ ਗਿਆ ਬਾਣੀਆਂ ਉੱਧਰ ਗਿਆ ਬਾਜ਼ਾਰ।
ਦੇਖ, ਮੈਂ ਤਾਂ ਕੁਛ ਨਹੀਂ ਕਹਿੰਦਾ ਭਗਵਾਨ ਨੇ, ਤੂੰ ਤਾਂ ਹੁਣ ਆਉਂਦਿਆਂ ਨਹੀਂ ਲੱਗੀ, ਇਹਨਾਂ ਨੂੰ ਚਾਹ ਪਾਣੀ ਤਾਂ ਪਿਆ ਦੇ, ਜ਼ਮੀਨ ਦਾ ਹੱਲ ਹੋ ਜੂ ਜਿਵੇਂ ਤੂੰ ਕਹੇਂਗੀ। ਮੇਰੀ ਭੈਣ ਆਪਾਂ ਤੋਂ ਬਾਹਰ ਨਹੀਂ ਹੈ।
ਉਹ ਬਾਪੂ ਤੋਂ ਬਾਈ ਉਦੋਂ ਗਲਤੀ ਜੀ ਹੋ ਗਈ ਸੀ, ਉਹ ਜਾਂਦਾ ਜਾਂਦਾ ਸਮਾਰ ਗਿਆ। ਉਹਨੇ ਆਖਿਆ ਚੱਲ ਉਦੋਂ ਕਾਹਲ ਚ ਢਾਈ ਕੁ ਕਿੱਲੇ ਭਾਲੇ ਗਏ, ਮੇਰਾ ਮੁੰਡਾ ਇੰਨੀ ਜ਼ਮੀਨ ਦਾ ਕੀ ਕਰੂ, ਜੇ ਦਸ ਕਿੱਲੇ ਪ੍ਰਾਹੁਣਾ ਵਾਲੂ ਫਿਰ ਕੀ ਘਟਦੀ ਐ।
ਬੇਬੀ ਮੇਰੀ ਗੱਲ ਸੁਣ ਲੈ ਇੱਕ ਗੱਲ, ਹੁਣ ਤੈਨੂੰ ਗੁੱਸਾ ਨਾ ਲੱਗੇ ਇਸ ਗੱਲ ਦਾ। ਜੇ ਆਪਾਂ ਨੇ ਕਾਰੋਬਾਰ ਵਧਾਉਣਾ ਹੁੰਦਾ ਤਾਂ ਆਪਦੀ ਮਿਹਨਤ ਕਰਕੇ, ਆਪਦੀ ਕਮਾਈ ਕਰਕੇ ਵਧਾਉਣਾ ਚਾਹੀਦਾ। ਕਿਸੇ ਦੀ ਹਾਂ, ਜ਼ਮੀਨ ਜਾਇਦਾਦ ਤੇ ਅੱਖ ਨਹੀਂ ਰੱਖਣੀ ਚਾਹੀਦੀ ਵੀ ਹਾਂ ਮੈਨੂੰ ਸਹੁਰਿਆਂ ਤੋਂ ਜ਼ਮੀਨ ਮਿਲੂਗੀ।
ਲੈ ਭੈਣੇ, ਗੱਲਾਂ ਕਿਹੜੇ ਕਰਦੇ ਤੂੰ? ਪੁੰਨ ਦੀ ਗਾਂ ਦੇ ਦੰਦ ਗਿਣੀ ਦੇ ਨੇ? ਐਂ ਦੱਸ ਮੈਨੂੰ।
ਉਹ ਇੱਕ ਇੱਕ ਗੱਲ ਤਾਂ ਮੈਂ ਵੀ ਕਹਿੰਦਾ ਸੀ ਪ੍ਰਾਹੁਣਿਆ, ਵੇਖ ਦੇਖ ਬਾਪੂ ਤੋਂ ਤਾਂ ਗਲਤੀ ਹੋਣ ਵਾਲੀ ਹੋ ਗਈ ਵੀ ਆਪਾਂ ਤਾਂ ਰਿਸ਼ਤੇਦਾਰਾਂ, ਆਪਾਂ ਤਾਂ ਸਮਝਦੇ ਆਂ ਤੁਹਾਡਾ ਆਉਣ ਜਾਣ ਰਹੂਗਾ ਤੇ ਸਾਡੀ ਜ਼ਮੀਨ ਸਾਡੇ ਕੋਲੇ ਰਹੂ। ਤੁਸੀਂ ਚੁੱਪ ਕਰਕੇ ਸੋ ਜਿਹੜੀ ਜ਼ਮੀਨ ਹੈ ਨਾ ਉਹ ਸਾਡੇ ਨਾਲ ਕਰਵਾ ਦਿਓ।
ਉਹ ਕੋਈ ਗੱਲ ਨਹੀਂ ਬਾਈ, ਜੇ ਬਾਪੂ ਤੋਂ ਗਲਤੀ ਹੋ ਗਈ ਮੈਂ ਨਹੀਂ ਕਰਦਾ।
ਦੇਖ ਲੈ ਭਾਈ।
ਕੋਈ ਨਾ ਭਾਬੀ, ਐਵੇਂ ਨਾ ਬੁੜਕੀ ਜਾ, ਤੈਨੂੰ ਛੇੜੀ ਜਾਂਦੇ ਨੇ, ਤੂੰ ਉਨਾ ਹੀ ਬੁੜਕੀ ਜਾਂਦੀ ਐ। ਕੋਈ ਗੱਲ ਨਹੀਂ, ਸਮੇਂ ਸਿਰ ਸਾਰਾ ਕੁਝ ਹੀ ਹੋ ਜਾਊਗਾ। ਤੁਹਾਡੀ ਜ਼ਮੀਨ ਐ, ਤੁਹਾਡੇ ਕੋਲੇ ਵਾਹੁੰਦੇ ਬੀਜਦੇ ਤੁਸੀਂ, ਅਸੀਂ ਕਿਹੜਾ ਕੋਈ ਕਾਚਲ ਕੇ ਪਿੰਡ ਲੈ ਗਏ ਹੈ? ਐਂ ਕਾਹਤੋਂ ਕਰਦੀ ਹੁੰਨੀ ਐ ਤੂੰ?
ਜਦੋਂ ਤੇਰੇ ਨੌ ਹੀ ਐ,
ਜਦੋਂ ਭੜਕਦੀ ਐ, ਬਣੇ ਬਣਾਏ ਰਿਸ਼ਤੇ ਵੀ ਵਿਗਾੜ ਲੇਂਗੀ ਫਿਰ।
ਤੂੰ ਜਦੋਂ ਮਰਜ਼ੀ ਲਿਜਾ ਸਕਦੀ ਹੈ ਵੀਰ, ਜਦੋਂ ਤੇਰੇ ਨੌ ਐ। ਜੇ ਹੁਣ ਸਾਡੇ ਨੌ ਹੋਵੇ ਤਾਂ ਸਾਡਾ ਮਨ ਖੜ ਜੇ।
ਨਾਲੇ ਜਿਹੜੇ ਹਿਸਾਬ ਨਾਲ ਭੈਣ ਗੱਲਾਂ ਕਰਦੀਆਂ ਐ, ਜ਼ਮੀਨਾਂ ਥੋੜੀ ਹੁੰਦੀਆਂ ਹੁੰਦੀਆਂ ਨੇ। ਹੈ ਆਹ ਦੇਖ ਲੈ, ਹਜੇ ਤੱਕ ਚਾਹ ਨਹੀਂ ਆਈ। ਦਸ ਕਿੱਲੇ ਨੇ, ਘੱਟ ਤੋਂ ਘੱਟ ਅੱਡੇ ਤੱਕ ਟੈਂਟ ਲੱਗਿਆ ਹੋਣਾ ਚਾਹੀਦਾ ਸੀ ਪ੍ਰਾਹੁਣੇ ਵਾਸਤੇ।
ਉਹ ਕੋਈ ਨਹੀਂ ਪ੍ਰਾਹੁਣਾ, ਤੇਰਾ ਮਹਾਂਤਨ ਮੈਂ ਕਰੂੰਗਾ, ਤੂੰ ਮਾੜੀ ਜਿਹੀ ਸੋਚ ਸਮਝ ਕੇ ਗੱਲ ਕਰੋ। ਭੈਣੇ ਤੂੰ ਵੀ ਮਾੜਾ ਜਿਹਾ ਨਾ ਇਹ ਬਸ ਹਿਸਾਬ ਨਾਲ ਗੱਲ ਕਰੋ। ਅੰਦਰ ਬੈਠੋ, ਉੱਥੇ ਚਾਹ ਪਾਣੀ ਪੀਂਦੇ ਆ ਬੈਠ ਕੇ।
ਚੱਲ ਕੋਈ ਨਹੀਂ, ਆ ਦੇਖਦੇ ਆ ਭੈਣ ਦਾ ਹਿਸਾਬ ਕਿਤਾਬ ਕਿੱਥੇ ਕੁ ਤੱਕ ਪਹੁੰਚਦਾ, ਫਿਰ ਸੋਚਾਂਗੇ।
ਹਾਂ
ਆ ਜਾ।
ਚਲੋ
ਕੋਈ ਨਾ,
ਪ੍ਰਾਹੁਣੇ, ਮੈਂ ਤਾਂ ਤੈਥੋਂ ਬਾਹਰ ਨਹੀਂ ਦੇਖ ਰਿਹਾ ਹਨਾ।
ਅੰਦਰ ਬਹਿ ਜਾਓ।
ਹਾਂ
ਤੂੰ ਤਾਂ ਬਾਹਰ ਨਹੀਂ, ਮੈਂ ਅੰਦਰ ਨਹੀਂ।
ਉਹ
ਤੈਨੂੰ ਸ਼ਰਮ ਲਈ ਹੋਈ ਐ, ਤੈਨੂੰ ਪਹਿਲਾਂ ਨਹੀਂ ਪਤਾ ਸੀ ਵੀ ਮੈਂ ਕੰਡੇ ਨਾ ਬੀਜਾਂ।
ਉਹ ਮੇਰੀ ਭੈਣ ਨਾਲੋਂ ਕਿਉਂ ਤੂੰ ਤੂੰ ਸਾਡਾ ਫਰਕ ਪਵਾਉਣੀ ਹੈ? ਕਾਹਨੂੰ?
ਹਾਂ ਫਰਕ ਤਾਂ ਪਿਆ ਪਿਆ, ਮੈਂ ਕੀ ਪਵਾਉਣੀ ਐ?
ਹਜੇ ਤਾਂ ਨਹੀਂ ਪਿਆ, ਹੁਣ ਪੈ ਸਕਦਾ ਮੇਰੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਤੂੰ।
ਹਾਂ ਪਾਈ ਸਕਦਾ। ਹੋਰ ਜਿਹੜੇ ਤੇਰੇ ਲੱਛਣ ਨੇ ਤਾਂ ਪਊਗਾ ਹੀ, ਜਿਹੜੇ ਕੰਮ ਤੁਸੀਂ ਨੇ ਕਰੇ ਨੇ।
ਚੁੱਪ ਕਰ ਜਾ ਹੁਣ। ਆ ਬਗਾਨਾ ਪੁੱਤ ਕੀ ਆਖੂਗਾ ਵੀ ਐਂ ਬੋਲੀ ਜਾਂਦੀ ਐ, ਕਿਤੇ ਤਾਂ ਮਿੱਠਤ ਨਾਲ ਕਹਿਣਾ ਸੀ, ਤੂੰ ਤਾਂ ਬੁੜਕਣ ਲੱਗ ਜਾਂਦੀ ਹੈਗੀ।
ਮੇ ਮੇਰੀ ਗੱਲ ਸੁਣ ਲੈ,
ਤੈਨੂੰ ਪਤਾ ਮੇਰੀ ਜਾਨ ਕਿੰਨੇ ਸਿਆਪਿਆਂ 'ਚ ਫਸੀ ਹੋਈ ਐ।
ਤੇਰੀ ਜਾਨ ਤਾਂ ਸਿਆਪਾਂ 'ਚ ਫਸੀ ਹੋਈ ਐ। ਇੱਧਰ ਮੈਨੂੰ ਵੀ ਉਹੀ ਗੱਲ ਹੈ ਕਿ ਮੁੰਡੇ ਦੇ ਸਹੁਰਿਆਂ ਤੋਂ ਡਰ ਲੱਗਦਾ, ਅਗਲਾ ਲੱਗ ਜੂਗਾ ਅੱਧ ਵੱਢ ਗਿਆ, ਅਸੀਂ ਇੰਨਾ ਘਰ ਲਾਇਆ, ਮੈਂ ਮੰਗ ਕੇ ਸਮਾਨ ਲੈਤਾ ਵੀ ਮੇਰੇ ਵੀਹ ਕਿੱਲਿਆਂ ਨੂੰ ਇੰਨੀ ਜਾਇਦਾਦ ਹੈ, ਮੇਰੇ ਕੋਲ ਵੀਹ ਕਿੱਲਿਆਂ ਨੂੰ ਮੈਨੂੰ ਸਮਾਨ ਇੰਨਾ ਆਵੇ।
ਫਿਰ ਮਾੜਾ ਮੋਟਾ ਜੀਭ ਵੀ ਬਸ 'ਚ ਰੱਖ ਲੈ, ਕੋਈ ਨਾ ਰੱਖ ਲੈ ਚਾਰ ਛੇ ਮਹੀਨੇ।
ਚੱਲ ਕੋਈ ਨਾ, ਅੰਦਰ ਜਾ ਕੇ ਚਾਹ ਪੀ ਲੈ।
ਚੱਲਦੇ ਆ।
ਉਹ ਵਾਹ, ਉਹ ਸਿਰ ਵੱਗਿਆ, ਨਿਬੜਿਆ ਨਹੀਂ ਕੰਮ ਹਜੇ ਤੇਰਾ।
ਉਹ ਸਤਿ ਸ੍ਰੀ ਅਕਾਲ ਫੁੱਫੜ ਜੀ।
ਸਤਿ ਸ੍ਰੀ ਅਕਾਲ ਭਾਈ। ਹੈਂ, ਤੈਨੂੰ ਪਤਾ ਹੀ ਨਹੀਂ ਲੱਗਿਆ ਮੈਂ ਕਦੋਂ ਦਾ ਆਇਆ ਬੈਠਾ।
ਉਹ ਫੁੱਫੜ ਜੀ ਮੈਂ ਬਾਗਲ 'ਚ ਸੀਗਾ, ਫਿਰ ਮੈਂ ਕਿਹਾ ਥੋੜ੍ਹਾ ਜਿਹਾ ਕੰਮ ਕਰ ਲਾਂ, ਪ੍ਰਵੀਨ ਗਈ ਹੋਈ ਹੈ ਪਿੰਡ, ਆਉਣ ਵਾਲੀ ਹੈ ਊਂ ਤਾਂ ਤਾਂ ਕਰਕੇ। ਹੋਰ ਠੀਕ ਹੋ ਫੁੱਫੜ ਜੀ? ਭੂਆ ਵੀ ਆਏ ਨੇ ਨਾਲ?
ਅਸੀਂ ਤਾਂ ਠੀਕ ਆ ਭਾਈ, ਤੁਸੀਂ ਨਹੀਂ ਮੈਨੂੰ ਠੀਕ ਲੱਗਦੇ। ਹੈਂ, ਜਾਣ ਕੇ ਇੱਧਰ ਟਲਿਆ ਆ ਵੀ ਫੁੱਫੜ ਪਤਾ ਨਹੀਂ ਕੋਈ ਕੰਮ ਨਾ ਲਾ ਦੇ ਮੈਨੂੰ।
ਉਹ ਨਾ ਫੁੱਫੜ ਜੀ, ਤੈਨੂੰ ਵਹਿਮ ਹੈ, ਪਹਿਲੇ ਦਿਨੋਂ ਤੂੰ ਤਾਂ ਸੀ I D ਵਾਲੀ ਕਰਦਾ ਸਾਡੇ ਟੱਬਰ ਦੀ, ਆਪਦੇ ਘਰੇ ਵੀ ਐਂ ਕਰਦਾ ਪੁੱਛ ਗਿੱਛ ਜੀ।
ਆਪਦੇ ਘਰੇ ਮੈਂ ਕੀ ਕਰਨਾ ਹੈ? ਹੈਂ, ਪੁੱਛ ਗਿੱਛ ਤਾਂ ਹੁਣ ਇੱਥੇ ਹੋਊ ਸ਼ੇਰ ਬੱਗਿਆ। ਨਾਲੇ ਮੇਰੀ ਗੱਲ ਸੁਣ ਭਾਈ, ਚੱਲ ਜੇ ਬਹੂ ਨਹੀਂ ਹੈਗੀ ਹੈਗੀ ਘਰੇ ਤੇ ਦੂਜਾ ਪਰਿਵਾਰ ਤਾਂ ਹੈਗੀ, ਉਹਨਾਂ ਨੂੰ ਕਹਿ ਆ ਗੰਡੇ ਗੁੰਡੇ ਕੱਟ ਲੈਣਗੇ ਤੇ ਚੱਲ ਮਾਨਸਾ ਆਪਾਂ ਸਮਾਨ ਲਈਏ ਫੜ ਕੇ।
ਉਹ ਕੀ ਬਣਾਉਣਾ ਫੁੱਫੜ ਜੀ ਇਹੋ ਜਿਹਾ?
ਉਹ ਬੱਕਰਾ ਬਣਾਵਾਂਗੇ, ਹੋਰ ਕੀ ਬਣਾਉਣਾ ਹੈ?
ਉਹ ਨਾ ਨਾ ਫੁੱਫੜ ਜੀ, ਆਪਣੇ ਘਰੇ ਆਪਾਂ ਨਹੀਂ ਕਦੇ ਮੀਟ ਬਣਾਇਆ ਹੈਗਾ ਗਾ। ਤੁਸੀਂ ਵਿਆਹ ਹੋਏ ਨੂੰ ਤੁਹਾਡੇ ਨੂੰ ਤੀਹ ਸਾਲ ਹੋ ਗਏ, ਅੱਜ ਤੱਕ ਤਾਂ ਤੁਸੀਂ ਕਦੇ ਡਿਮਾਂਡ ਨਹੀਂ ਕੀਤੀ, ਤੁਹਾਨੂੰ ਅਸੀਂ ਜਿਹੀ ਜੀ ਮਰਜ਼ੀ ਰੋਟੀ ਦੇ ਦਈਏ। ਹੁਣ ਤੁਸੀਂ ਅੱਜ ਬੱਕਰਾ ਭਾਲ ਦੋ, ਅੱਜ ਸੂਰਜ ਕਿੱਧਰੋਂ ਚੜ੍ਹਿਆ?
ਓਏ ਹੋ ਹੋ, ਇਹ ਦੇਖ ਕਮਲਾ ਪੁੱਤ, ਉਦੋਂ ਗੱਲ ਹੋਰ ਸੀ, ਹੁਣ ਹੋਰ ਹੈ। ਤੁਸੀਂ ਪਤਾ ਸਾਰਾ ਟੱਬਰ ਆ ਗਿਆ ਪ੍ਰਾਹੁਣਾ ਢਾਈ ਕਿੱਲਿਆਂ ਦਾ ਮਾਲਕ। ਹੁਣ ਤੁਹਾਡੇ ਕੋਲੇ ਦਸ ਰਹਿ ਗਏ, ਮੇਰੇ ਕੋਲੇ ਸੁੱਖ ਨਾਲ ਸਾਢੇ ਬਾਰਾਂ ਹੋ ਗਏ ਪੁੱਤ।
ਉਹ ਫੁੱਫੜ ਜੀ ਗੱਲ ਸੁਣ ਮੇਰੀ, ਅਸੀਂ ਤਾਂ ਤੈਨੂੰ ਨਾ ਕਦੇ ਪਹਿਲਾਂ ਨੀਚਾ ਦਿਖਾਇਆ, ਨਾ ਤੈਨੂੰ ਹੁਣ ਕੁਛ ਕਹਿਣਾ। ਇਹ ਤਾਂ ਤੂੰ ਹੀ ਪਹਿਲੇ ਦਿਨੋਂ ਬਾਹਲੇ ਨਖਰਾ ਹੱਥਾਂ, ਮੇਰੀ ਭੂਆ ਐਡੀ ਨਰਮ ਆ, ਤੂੰ ਤਾਂ ਉਹਨੂੰ ਨਹੀਂ ਟਿਕਣ ਦਿੰਦਾ, ਫਿਰ ਤੂੰ ਕਹੇਂਗਾ ਵੀ ਭਤੀਜਾ ਮੇਰੇ ਨਾਲ ਲੜਦਾ।
ਪੁੱਛਾਂ ਤਾਂ ਤੁਹਾਡੀਆਂ ਮੈਂ ਹੁਣੇ ਚੁਕਾਊਂ, ਪਹਿਲਾਂ ਤੁਸੀਂ ਮੈਨੂੰ ਗੋਲੇ ਹੀ ਨਹੀਂ। ਚੁੱਪ ਕਰਕੇ ਨਾ ਗੰਡੇ ਕੁੱਟਣ ਲੱਗ ਜਾ, ਨਹੀਂ ਭਾਈ ਘਰੇ ਬਣਦਾ ਫਿਰ ਆਪਾਂ ਮਾਨਸਾ ਬਾਗ ਚੱਲਦੇ ਆਂ ਢਾਬੇ ਤੇ।
ਉਹ ਫੁੱਫੜਾ ਸਾਡਾ ਹੱਥ ਟੈਟ ਚੱਲੀ ਜਾਂਦਾ, ਤੈਨੂੰ ਪਤਾ ਨਾ ਅੱਜ ਜਦੋਂ ਦਾ ਮੇਰਾ ਦਾਦਾ ਮਰਿਆ ਸਾਡੀ ਕਬੀਲਦਾਰੀ ਲੋਟ ਹੀ ਨਹੀਂ ਆਈ, ਸਾਲ ਹੋ ਗਿਆ। ਤੂੰ ਇੰਨੀਆਂ ਹਿੰਡਾ ਨਾ ਕਰ, ਇੰਨਾ ਹੰਕਾਰ ਨਹੀਂ ਕਰੀਦਾ ਹੁੰਦਾ, ਪ੍ਰਾਹੁਣਾ ਇਸ ਘਰ ਦਾ, ਇਹ ਘਰ ਤੇਰਾ ਵੀ ਕੁਛ ਲੱਗਦਾ।
ਮੈਂ ਕਦੋਂ ਕਿਹਾ, ਮੈਂ ਕਦੋਂ ਕਿਹਾ ਵੀ ਤੂੰ ਬੈਂਕ ਚੋਂ ਕਢਾ ਕੇ ਲਿਆ? ਉਹ ਪੈਸੇ ਤਾਂ ਸੁੱਖ ਨਾਲ ਆਪਣੇ ਕੋਲੇ ਬਥੇਰੇ ਨੇ, ਸੱਤਰ ਹਜ਼ਾਰ ਨੂੰ ਠੇਕਾ ਹੋ ਗਿਆ। ਬੌਲੀਆਂ ਗੱਲਾਂ ਕਰੀ ਜਾਂਦਾ ਤੂੰ ਤਾਂ।
ਉਹ ਤਾਂ ਮੇਰੀ ਭੂਆ ਦੇ ਨਾਲ ਜ਼ਮੀਨ ਚੜ ਗਈ, ਉਹ ਤਾਂ ਤੂੰ ਹੁਣ ਸਾਡੇ ਪੈਸੇ ਤੇ ਹਵਾ ਮਾਰਦਾ ਫੁੱਫੜਾ, ਇਹ ਗੱਲਾਂ ਚੰਗੀਆਂ ਨਹੀਂ। ਦੇਖ ਅਸੀਂ ਤਾਂ ਮੈਂ ਤਾਂ ਮੈਂ ਤਾਂ ਤੈਨੂੰ ਕਿਰਾਇਆ ਦਿੰਦਾ ਫੁੱਫੜਾ, ਇਹ ਨਾ ਕਰ ਲੈ ਤੂੰ ਪੰਜ ਤੂੰ ਰੱਖ ਲੈ, ਪੰਜ ਸਾਨੂੰ ਦੇ ਦੇ, ਨਾ ਤੂੰ ਗੁੱਸੇ ਹੋਵੇਂ ਨਾ ਅਸੀਂ ਹੋਈਏ।
ਪਹਿਲਾਂ ਤੇਰੇ ਵਾਲੀ ਮਾਂ ਇਹੀ ਟੱਕਰਾਂ ਮਾਰ ਕੇ ਹਟੀ ਆ, ਉਸੇ ਗੱਲਾਂ ਤੇ ਤੂੰ ਆ ਗਿਆ। ਉਹ ਮੈਂ ਪਾਗਲ ਆ ਹੈਂ? ਪੰਜ ਕਿੱਲੇ ਤੈਨੂੰ ਪਤਾ ਕਿੰਨੇ ਦੇ ਬਣਦੇ ਨੇ? ਕਨਾਲ ਦੋ ਕਨਾਲ ਦੀ ਗੱਲ ਕਰ ਤੂੰ, ਪੰਜ ਕਿੱਲੇ ਦੇ ਦੇ ਕਹਿੰਦਾ ਲੈ। ਨਾਲੇ ਮੇਰੇ ਨਾਲ ਹੋਈ ਕਿ ਤੇਰੀ ਭੂਆ ਦੇ ਨਾਲ ਹੋਈ ਭਾਈ, ਸਾਡੇ 'ਚ ਕੀ ਫਰਕ ਹੈ
ਕਿਉਂ ਫੁੱਫੜਾ ਕਮਾਉਂਦਾ ਥੱਕ ਗਿਆ ਸੀ ਤੂੰ, ਕਿ ਬੱਟਾ ਪੋਚਦਾ ਥੱਕ ਗਿਆ ਸੀ?
ਯਾਰ? ਇਹ ਤਾਂ ਕਾਨੂੰਨ ਨਹੀਂ ਕੀਤਾ ਕੰਮ, ਨਾ ਤੂੰ ਕੀਤਾ ਨਾ ਮੈਂ ਕੀਤਾ, ਜ਼ੋਰ ਤਾਂ ਕਿਸੇ ਦਾ ਲੱਗੇ ਹੀ ਨਹੀਂ।
ਇਹ ਸਾਡੇ ਬੁੜੇ ਦਾ ਬੇੜਾ ਬੈਠਿਆ।
ਉਹੀ ਤਾਂ ਫਿਰ ਫਰਕ ਹੈ ਭਾਈ, ਤੁਸੀਂ ਉਹਦੀ ਸੇਵਾ ਨਹੀਂ ਕੀਤੀ। ਮੈਂ ਤਾਂ ਉਹਦੀ ਲੱਤਾਂ ਘੁੱਟਦਾ ਰਿਹਾ ਜਦੋਂ ਆਉਂਦਾ ਰਿਹਾ, ਤੁਸੀਂ ਤਾਂ ਸਮਝੀ
ਕੋਈ ਨਾ ਫੁੱਫੜਾ ਤੇਰਾ ਵੀ ਗਲ ਘੋਟੂ, ਹਾਂ ਤੇਰੀ ਲੱਤਾਂ ਘੋਟੂਗਾ ਮੈਂ, ਆ ਬਣਾਉਣਾ ਤੇਰੇ ਵਾਸਤੇ ਚੰਗਾ, ਮੈਂ ਗੰਡੇ ਗੁੰਡੇ ਲਿਆ ਕੇ ਮੀਟ। ਕੋਈ ਨਾ ਖਾ ਲੈ ਫਰੀ ਦਾ, ਹਾਜ਼ਮ ਆਜੂ ਤੇਰੇ ਤਾਂ, ਤੂੰ ਦੇਖ ਲਈ।
ਵਧੀਆ।
ਲੋਟ ਤਾਂ ਮੇਰੇ ਸਾਲਿਓ ਤੁਸੀਂ ਹੁਣੀ ਆਏ ਹੋ, ਪਹਿਲਾਂ ਤਾਂ ਟਿਚਰਿੰਗ ਕਰਦੇ ਹੁੰਦੇ ਸੀ, ਆ ਤੇਰੇ ਵਾਲੀ ਮਾਂ ਦਾ ਤਾਂ ਨਖਰਾ ਹੀ ਨਹੀਂ ਲੋਟ ਆਉਂਦਾ ਸੀ। ਆ ਗਿਆ ਲੰਡੂ ਪ੍ਰਾਹੁਣਾ, ਕਰੋੜਪਤੀ ਤਾਂ ਜੱਟ ਹੁਣ ਹੋਇਆ, ਪਹਿਲਾਂ ਤਾਂ ਹੈ ਹੀ ਲੰਡੂ ਸੀ। ਜੇ ਤੁਹਾਡੀਆਂ ਪੂਛਾਂ ਨਾ ਚਕਾ ਕੇ ਰੱਖੀਆਂ, ਮੈਨੂੰ ਬਾਰ-ਬਾਰ ਫੁੱਫੜ ਕਿਹਨੇ ਕਹਿਣਾ?
ਬਾਈ ਕਿਵੇਂ ਠੀਕ ਰਹਿਣਾ ਹੁਣ ਤੂੰ?
ਹਾਂ ਬਈ, ਬਸ ਠੀਕ ਰਹਿੰਦੇ ਆ ਭਾਈ, ਕੁਛ ਨਹੀਂ ਕਹਿ ਸਕਦੇ, ਕੁਛ ਠੀਕ ਹੈ ਕੁਛ ਨਹੀਂ ਵੀ।
ਸੱਚੀ ਗੱਲ ਹੈ, ਆਪਣੀ ਤਾਂ ਭੈਣ ਭਾਈਆਂ ਦੀ ਕਿਸਮਤ ਮਾੜੀ ਹੋਈ ਹੈਗੀ।
ਹਾਂ,
ਆ ਭਾਬੀ ਐ ਇਹ ਤੇਜ਼ ਹੈਗੀ, ਉਧਰੋਂ ਮੇਰੇ ਸਹੁਰੇ ਸੀ ਉਹ ਕੰਜੂਸ ਸੀ, ਤੇਜ਼ ਸੀ, ਮੈਂ ਮਸਾਂ ਕੱਟਿਆ ਬਾਈ।
ਉਹ ਬਸ ਭਾਈ ਕੀ ਕਰੀਏ ਹੁਣ। ਦੇਖ, ਮੈਂ ਤਾਂ ਇਹ ਵੀ ਸੋਚਦਾ ਵੀ ਜਿਹੜੇ ਦਸ ਕਿੱਲੇ ਬਾਪੂ ਨੇ ਜ਼ਮੀਨ ਤੈਨੂੰ ਦਿੱਤੀ ਹੈ, ਵੀ ਮੈਂ ਤਾਂ ਖੁਸ਼ ਹਾਂ ਵੀ ਮੇਰੀ ਭੈਣ ਨੂੰ ਸਹਾਰਾ ਹੋ ਗਿਆ। ਹੁਣ ਦੱਸ ਮੈਂ ਕੀ ਕਰਾਂ, ਇਹ ਤੇਰੇ ਵਾਲੀ ਭਰਜਾਈ ਇਹੀ ਵਿੱਚੇ ਵਿੱਚ ਕੁਰ ਕੁਰ ਕਰੀ ਜਾਂਦੇ ਆ, ਦੱਸ ਮੈਂ ਕੀ ਕਰਾਂ।
ਹੋਰ ਭਾਬੀ ਦਾ ਸੁਭਾਅ ਜਮੀ ਨਹੀਂ ਹੈਗਾ। ਦੇਖੀ ਬਾਈ, ਚੱਲ ਐ ਹੈ ਮੈਨੂੰ ਤਾਂ ਕੁਛ ਮਰਜ਼ੀ ਬੋਲੀ ਜਾਵੇ, ਮੈਂ ਤਾਂ ਇਹਦੀ ਗੱਲ ਦਾ ਗੁੱਸਾ ਨਹੀਂ ਕਰਦੀ। ਘੱਟੋ ਘੱਟ ਐਂ ਤਾਂ ਦੇਖ ਲੈ ਵੀ ਮੈਂ ਬਗਾਨੇ ਪੁੱਤ ਸਾਹਮਣੇ ਕਿਉਂ ਐਂ ਬੋਲਦੀ ਆ, ਹੈਂ ਅਗਲਾ ਕੀ ਸੋਚੂਗਾ, ਉਰਾਂ ਪਰਾਂ ਕਹਿ ਲੈ ਮੈਨੂੰ
ਆਏ ਨਹੀਂ। ਹਾਂ, ਐਂ ਤਾਂ ਇਹ ਜਮੀ ਨਹੀਂ ਸੋਚਦੀ, ਭਰੜ ਭਾਂਡਾ ਜਿਵੇਂ ਮੂੰਹ 'ਚ ਦਿਲ ਤੇ ਆਈ ਜਾਂਦੇ ਉਵੇਂ ਹੀ ਕਹੀ ਜਾਂਦੀ ਹੈ। ਬਸ ਇਹਨੂੰ ਤਾਂ ਇਹ ਹੈ ਵੀ ਦਸ ਕਿੱਲੇ ਜਿਹੜੇ ਜ਼ਮੀਨ ਤੇਰੇ ਨਾਂ ਨਾ, ਉਹ ਬਸ ਸਾਡੇ ਨਾਂ ਹੋਣੀ ਚਾਹੀਦੀ।
ਵੀ ਛੇਤੀ ਹੋ ਜੇ, ਜਾਨੀ ਕਿ ਵੀ ਜ਼ਬਾਨ ਦੀ ਤਾਂ ਰਸਨਾ ਮਿੱਠੀ ਹੋਣੀ ਚਾਹੀਦੀ ਆ ਮਾੜੀ ਮੋਟੀ, ਹੈਂ ਮਿੱਠਤ ਨਾਲ ਹੀ ਚੀਜ਼ ਮਿਲਦੀ ਆ ਬਾਈ।
ਹਾਂ, ਇਹ ਤਾਂ ਹੈ ਭੈਣੇ। ਹੁਣ ਨਾ ਤਾਂ ਬਿਲਕੁਲ ਮਿੱਠਤ ਨਾਲ ਦੇਖ ਲੈ ਭੈਣੇ, ਜੇ ਤੈਨੂੰ ਐਂ ਲੱਗਦਾ ਨਾ, ਪਰ ਮੇਰਾ ਦਿਲ ਤਾਂ ਨਹੀਂ ਕਹਿੰਦਾ ਵੀ ਬਾਪੂ ਨੇ ਸਹੀ ਫੈਸਲਾ ਕੀਤਾ ਹੈ, ਤੇਰਾ ਵੀ ਦਸ ਕਿੱਲਾ ਚ ਹਿੱਸਾ ਬਣਦਾ, ਮੇਰਾ ਵੀ ਬਣਦਾ। ਪਰ ਹੁਣ ਮੈਂ ਕੀ ਕਰਾਂ, ਇਹ ਜੇ ਇਹਦੇ ਬਣੀ ਦੇਖਦਾ ਤਾਂ ਸਾਡੇ ਘਰ ਚ ਕਲੇਸ਼ ਬਹੁਤ ਭੈੜਾ, ਦਿਨ ਰਾਤ ਸਾਨੂੰ ਚੈਨ ਨਹੀਂ ਆਉਂਦੀ, ਇਹ ਹੁੱਜਾਂ ਲਾਉਂਦੀ ਰਹਿੰਦੀ ਹੈ।
ਬਾਈ ਮੈਨੂੰ ਸਾਰਾ ਪਤਾ ਤੇਰੇ ਘਰ ਦਾ, ਕੋਈ ਮੈਂ ਨਿਆਣੀ ਨਹੀਂ, ਕੋਈ ਮੈਂ ਭੋਲੀ ਨਹੀਂ ਹੈਗੀ, ਪਰ ਕਿਤੇ ਨਾ ਕਿਤੇ ਐਂ ਕਹਿੰਦੇ ਹੁੰਦੇ ਨੇ ਸਿਆਣੇ ਕਿ ਆਪਦੇ ਘਰ ਦੇ ਦਿੱਤੇ ਨਾਲ ਹੀ ਰੱਜਦਾ, ਜੇ ਰੱਬ ਜਿੰਨਾ ਆਪਦੇ ਘਰੇ ਦੇਵੇ, ਠੀਕ ਹੈ।
ਹਾਂ, ਇਹ ਤਾਂ ਹੈ। ਫਿਰ ਇਹ ਕਿਹੜਾ ਤੈਨੂੰ ਕਿਸੇ ਨੇ ਦਿੱਤਾ ਹੈ, ਇਹ ਤਾਂ ਬਾਪੂ ਨੇ ਹਿੱਸੇ ਬੰਦੀ ਦਿੱਤੀ ਹੈ, ਮੈਂ ਤਾਂ ਖੁਸ਼ ਹਾਂ ਵੀ ਤੈਨੂੰ ਠੀਕ ਹੈ।
ਤੇ ਹਾਂ ਚੱਲ ਬਾਈ, ਬਾਪੂ ਨੇ ਹਿੱਸੇ ਵਹਿੰਦੀ ਠੀਕ ਹੈ, ਮੇਰੇ ਨਾਲ ਚੜ ਗਈ।
ਹਾਂ।
ਮੈਂ ਕਿਤੇ ਨਾ ਕਿਤੇ ਮੇਰੀ ਕੋਸ਼ਿਸ਼ ਇਹ ਹੈ ਵੀ ਮੈਂ ਸਾਰੀ ਜ਼ਮੀਨ ਇਹ ਤੁਹਾਡੇ ਨਾਂ ਕਰਾ ਜਾਂ, ਨਹੀਂ ਸਾਰੀ ਪੰਜ ਕਿੱਲੇ ਤਾਂ ਜ਼ਰੂਰ ਹੀ ਕਰਾ ਜਾਂ।
ਹੂੰ। ਫੇਰ
ਬਈ ਤੈਨੂੰ ਕੀ ਪਤਾ ਹੈ ਮੈਂ ਘਰੇ ਕਿਵੇਂ ਕੱਟਦੀ ਆਂਗੀ, ਹੈਂ ਮੈਨੂੰ ਹੁੱਜਾਂ ਲੱਗਦੀਆਂ, ਨੂੰਹ ਮੇਰੀ ਤੇਜ਼ ਹੈ, ਮੇਰੀ ਤਾਂ ਸਾਰੀ ਜ਼ਿੰਦਗੀ ਐਂ ਟੱਪ ਗਈ।
ਉਹ ਭੈਣ ਮੇਰੀ ਉਹ ਬਸ ਕੋਈ ਨਹੀਂ ਭਾਈ, ਤੇਰੇ ਕੰਨੀ ਦੇਖ ਦੇਖ ਕੇ ਮੇਰਾ ਮਨ ਔਖਾ ਹੁੰਦਾ ਤੇ ਆਹ ਤੂੰ ਜਮੇ ਸੱਚੀ ਹੁਣ ਤਾਂ ਮੇਰਾ ਦਿਲ ਹੀ ਜਿੱਤ ਲਿਆ ਵੀ ਮੇਰੀ ਭੈਣ ਭੋਰਾ ਵੀ ਬਾਹਰ ਨਹੀਂ ਹੈਗੀ ਮੈਥੋਂ। ਤੂੰ ਇੰਨਾ ਸੋਚਦੀ ਐ ਤਾਂ ਮੈਂ ਕਿਹੜਾ ਘੱਟ ਸੋਚਦਾ ਭੈਣੇ, ਮੈਂ ਵੀ ਤੇਥੋਂ ਬਾਹਰ ਨਹੀਂ। ਜੇ ਤੈਨੂੰ ਲੱਗਦਾ ਨਾ ਵੀ ਪੰਜ ਸੱਤ ਕਿੱਲੇ ਜ਼ਮੀਨ ਇਹਨੂੰ ਦੇ ਕੇ ਠੀਕ ਹੁੰਦਾ ਆਪਣਾ, ਤਾਂ ਤੂੰ ਸੋਚ ਲੈ ਭੈਣੇ, ਬਸ ਪੰਜ ਕਿੱਲੇ ਕਰਾ ਦੇ।
ਬਾਈ ਬਾਈ ਮੇਰੀ ਪੂਰੀ ਕੋਸ਼ਿਸ਼ ਹੈਗੀ, ਬਸ ਮੈਨੂੰ ਐਂ ਲੱਗਦਾ ਮੇਰੇ ਘਰ ਦਾ ਮਾੜੀ ਜੀ ਸੈਟਿੰਗ ਹੋ ਜੇ, ਜੇ ਮਾੜਾ ਜਿਹਾ ਉਹ ਟਿਕ ਜਾਣ, ਮੈਂ ਤਾਂ ਚੋਰੀਆਂ ਛਪੋਰੀਆਂ ਵੀ ਗੁੱਠਾ ਲਾ ਜੂ।
ਠੀਕ ਹੈ। ਹਾਂ,
ਹੋਰ ਦੱਸ, ਘੱਟੋ ਘੱਟ ਮੈਂ ਤਾਂ ਹੋ ਜੂਗਾ ਵੀ ਹਾਂ ਮੈਂ ਆਪਦੇ ਭਾਈ ਦੀ ਚੀਜ਼ ਮੈਂ ਮੋੜ ਆਈ, ਮੈਂ ਰੱਬ ਦੀਆਂ ਨਿਗਾਹ 'ਚ ਤਾਂ ਸੱਚੀ ਹੋ ਜੂ, ਮੈਂ ਕਿਸੇ ਦਾ ਹੱਕ ਨਹੀਂ ਮਾਰਿਆ ਹੈ, ਭਾਵੇਂ ਮੈਨੂੰ ਗਲ ਗੁੱਠਾ ਦੇ ਕੇ ਮਾਰ ਦੇਣ।
ਨਾ ਠੀਕ ਹੈ ਭੈਣੇ। ਨਹੀਂ,
ਪਰ ਥੋੜਾ ਜਿਹਾ ਭਾਬੀ ਨੂੰ ਐ ਸਮਝਾ ਕੇ ਰੱਖ, ਕਹਿ ਇੰਨਾ ਨਾ ਬੋਲਿਆ ਕਰ, ਮਾੜਾ ਜਿਹਾ ਟਕਿਆਈ ਰੱਖਿਆ ਕਰ, ਸਮਝਾ ਉੱਥੇ ਤਾਂ ਮਿੱਠਤ ਨਾਲ ਬੋਲਣਾ ਸੀ ਉਹਨੇ, ਹੈਂ।
ਉਹ ਭੈਣੇ ਤੈਨੂੰ ਕੀ ਲੱਗਦਾ ਵੀ ਮੈਂ ਸਮਝਾਉਂਦਾ ਨਹੀਂ? ਮੈਂ ਤਾਂ ਹਾੜੇ ਹੱਥ ਬੰਨ੍ਹਦਾ ਉਹਦੇ ਮੂਹਰੇ, ਪਰ ਉਹ ਸਮਝਦੀ ਕੋਈ ਨਹੀਂ। ਬਸ ਇੱਕ ਨਿਸ਼ਾਨਾ ਦਿੰਦਾ ਵੀ ਦਸ ਦੇ ਦਸ ਕਿੱਲੇ ਜ਼ਮੀਨ ਜਿਹੜੇ ਮੇਰੀ ਨਣਦ ਦੇ ਨਾਂ ਲੱਗਿਆ, ਉਹ ਬਸ ਜਾਣੇ ਨਹੀਂ ਚਾਹੀਦੇ।
ਹੂੰ
ਹੁਣ ਦੱਸ ਮੈਂ ਕੀ ਕਰਾਂ, ਦੱਸ।
ਕੋਈ।
ਉਹ ਸਿਆਣੇ ਕਹਿੰਦੇ ਹੁੰਦੇ ਨੇ ਬਾਈ ਕਿ ਇਸੇ ਜੀਭ ਨਾਲ ਤਾਂ ਭਾਵੇਂ ਗਧੇ ਚੜ ਜਾ, ਭਾਵੇਂ ਘੋੜੇ ਚੜ ਜਾ, ਹੈ ਜੇ ਇਹ ਮਿੱਠਤ ਰੱਖੇ ਤਾਂ ਆਹ ਬਗਾਨੇ ਪੁੱਤ ਨੂੰ ਵੀ ਚੰਗੀ ਲੱਗੇ ਵੀ ਹਾਂ ਮੇਰੀ ਸਾਲੇ ਹਾਰ ਮਿੱਠੀ ਆ, ਆਇਆਂ ਦੀ ਆਗਤ ਭਗਤ ਕਰਦੀ ਆ, ਹੈ।
ਹਾਂ, ਇਹ ਤਾਂ ਹਾਂ। ਨਾ ਭੈਣੇ, ਤੂੰ ਦੇਖ ਜੇ ਪੰਜ ਕਿੱਲੇ, ਹਾਂ ਇਹ ਤਾਂ ਇਹਦਾ ਸੁਭਾਅ ਹੈ, ਹੁਣ ਉਹ ਤਾਂ ਨਹੀਂ ਬਦਲਦਾ।
ਤੇ ਪਰ ਇਹ ਤਾਂ ਵੱਢ ਖਾਣੇ ਵਾਂਗੂ ਪੈਂਦੀ ਐ। ਦੱਸ ਜ਼ਮੀਨ ਲੈਣ ਵਾਲੇ ਲੱਛਣ ਇਹਦੇ ਹੈਗੇ ਨੇ
ਬਸ ਭੈਣੇ, ਤੂੰ ਮੇਰੇ ਬੰਨੀ ਦੇਖ, ਜੇ ਤੈਨੂੰ ਲੱਗਦਾ ਨਾ ਫਿਰ ਮੈਂ ਤੈਥੋਂ ਵੀ ਬਾਹਰ ਨਹੀਂ। ਮੈਂ ਵੀ ਜੇ ਤੂੰ ਪ੍ਰਾਹੁਣੇ ਤੋਂ ਚੋਰੀਆਂ ਸਪੋਰੀਆਂ ਇਹ ਕੰਮ ਕਰਦੀ ਆਂ, ਤਾਂ ਮੈਂ ਵੀ ਤੇਰਾ ਮਾਨ ਤਾਨ ਨਹੀਂ ਰੱਖਦਾ, ਮੈਂ ਤੇਰਾ ਵੱਧ ਤੋਂ ਵੱਧ ਕਰੂੰਗਾ ਜਿੱਥੋਂ ਤੱਕ ਹੋ ਸਕਿਆ। ਇਹ ਭਰਜਾਈ ਤੋਂ ਚੋਰੀਆਂ ਤੇਰਾ ਮਾਨ ਤਾਨ ਕਰਿਆ ਆਇਆ ਕਰੂੰ।
ਬਾਈ। ਕੋਸ਼ਿਸ਼ ਤਾਂ ਮੇਰੀ ਇਹੀ ਹੈ, ਪਰ ਤੂੰ ਨਾ ਦਿਲ ਸਿੱਟ, ਇਸੇ ਨੂੰ ਟਕਿਆ ਲਿਆ ਕਰ ਮਾੜਾ ਮੋਟਾ।
ਹਾਂ, ਠੀਕ ਹੈ, ਚੰਗਾ,
ਅਸੀਂ ਤੇਰਾ ਕੋਈ ਹੱਕ ਨਹੀਂ ਲੈ ਕੇ ਜਾਂਦੇ ਹਾਂਗੇ।
ਸ਼ਾਬਾਸ਼ ਏ ਭੈਣੇ।
ਕੋਈ ਨਾ, ਅੱਜ ਨਹੀਂ ਸਵੇਰ ਸਹੀ, ਸਵੇਰ ਨਹੀਂ ਪਰਸੋਂ ਸਹੀ, ਕਦੇ ਨਾ ਕਦੇ ਤਾਂ ਤੇਰੇ ਕੋਲੇ ਤੇਰੀ ਚੀਜ਼ ਆ ਹੀ ਜਾਊਗੀ।
ਠੀਕ ਹੈ,
ਦੇਖ ਹਲੇ ਬਾਉਂਦਾ ਬੀਜਦਾ ਬਾਈ ਤੂੰ ਹੀ ਹੈ, ਅਸੀਂ ਤਾਂ ਕੋਈ ਲੈ ਕੇ ਕੋਈ ਹਿੱਸਾ ਨਹੀਂ ਲੈਂਦੇ, ਕੋਈ ਠੇਕਾ ਨਹੀਂ ਲੈਂਦੇ, ਹਨਾ।
ਚੰਗਾ ਭੈਣੇ, ਠੀਕ। ਹਾਂ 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 ਹਾਂ, ਬਿਲਕੁਲ।
ਤੇ ਬਸ ਮਨ ਨੂੰ ਨਾ ਟਕਿਆ ਹੀ ਰੱਖੋ, ਸ਼ਾਂਤੀ ਰੱਖੋ, ਐਵੇਂ ਕਲੇਸ਼ ਨਾ ਪਾਓ ਘਰ 'ਚ।
ਬਸ ਇਹ ਤਾਂ ਇਹੀ ਕਹਿੰਦੇ ਵੀ ਆ ਇੰਤਕਾਲ ਆਪਣੇ ਨਾ ਹੋ ਜੇ, ਵੀ ਉਹਦੇ ਨਾਲ ਤਾਂ ਉੱਤਰ ਜੇ ਜ਼ਮੀਨ, ਉਹਨੂੰ ਬਸ ਆਹੀ ਖਤਰਾ ਹੋਇਆ ਪਿਆ।
ਲੈ
ਹੋਰ ਜ਼ਮੀਨ ਤਾਂ ਇੱਥੇ ਹੀ ਹੈ, ਜ਼ਮੀਨ ਕਿਹੜਾ ਕਿਤੇ ਗਈ ਹੈ।
ਅਸੀਂ ਤਾਂ ਕਹਿੰਦੇ ਆਂਗੇ, ਚੱਲ ਕੋਈ ਨਾ ਬਾਈ ਤੂੰ।
ਹਾਂ, ਕੋਈ ਨਹੀਂ, ਸ਼ਾਬਾਸ਼ ਏ ਭੈਣੇ।
ਹੋਰ
ਹਾਂ, ਤੇ ਇੱਕ ਗੱਲ ਤੈਨੂੰ ਮੈਂ ਦੱਸਦਾ ਵੀ ਪ੍ਰਾਹੁਣੇ ਨੂੰ ਨਾ ਛੇਤੀ ਛੇਤੀ ਪਤਾ ਨਾ ਲੱਗਣ ਦੇ ਤੇ ਨਾ ਹੀ ਉਹਦੇ ਨਾਲ ਗੁੱਸੇ ਹੋਈ, ਉਹਨੂੰ ਤਾਂ ਜਮੇ ਹੀ ਨਾ ਗੁੱਸੇ ਕਰੀ।
ਨਹੀਂ ਬਾਈ, ਹੁਣ ਤਾਂ ਮੈਂ ਕਾਹਨੂੰ।
ਹਾਂ, ਬਾਹਲਾ ਨਰਮ ਹੈ ਵਿਚਾਰਾ।
ਹੋਰ ਬਸ ਤੈਨੂੰ ਪਤਾ ਬਾਈ, ਘਰੇ ਤਾਂ ਫਿਰ ਮਾੜਾ ਮੋਟਾ ਜਿਹਾ ਹੋ ਜਾਂਦੀ ਹੈ ਦੁਰਛਰ ਜੀ, ਤੈਨੂੰ ਪਤਾ ਹੀ ਆ ਘਰਾਂ 'ਚ ਹਰੇਕ ਦੇ ਹੀ ਹੁੰਦਾ ਰਹਿੰਦਾ।
ਹਾਂ, ਚੱਲ ਕੋਈ ਨਹੀਂ, ਐਂ ਤਾਂ ਹੁੰਦਾ ਫੇਰ ਵੀ ਮੈਂ ਕਹਿਣਾ ਕੁੱਲ ਮਿਲਾ ਕੇ ਵਧੀਆ ਹੈ ਇਹ।
ਪਰ ਮੈਨੂੰ ਐਂ ਲੱਗਦਾ, ਹਾਂ ਮੈਨੂੰ ਐਂ ਲੱਗਦਾ ਰਹਿੰਦਾ ਵੀ ਮੈਂ ਪੇਕਿਆਂ ਦੀ ਚੀਜ਼ ਪੇਕਿਆਂ ਨੂੰ ਦੇ ਆਵਾਂ।
ਹਾਂ, ਠੀਕ ਹੈ।
ਥੋੜਾ ਜਿਹਾ ਨੂੰਹ ਚੱਕ ਦੇ ਦਿੰਦੀ ਹੈ ਮੁੰਡੇ ਨੂੰ, ਮੈਂ ਕੀ ਕਰਾਂ, ਮੁੰਡਾ ਵੀ ਹਲੇ ਉਹਦੇ ਮਗਰ ਲੱਗਦਾ ਬਹੂ ਦੇ, ਬਾਲੀ ਤੇਜ਼ ਹੈ ਬਾਈ।
ਨੂੰ ਤਾਂ ਤੇਰੀ ਬਾਹਲੀ ਚੱਕਵੀਂ ਭਾਈ, ਮੈਂ ਤਾਂ ਇੱਕ ਦੋ ਵਾਰੀ ਦੇਖ ਲਈ ਉਹ, ਪਰ ਆਪਾਂ ਕੁਛ ਕਹਿ ਨਹੀਂ ਸਕਦੇ, ਅਗਲਾ ਕਹਿੰਦਾ ਲੈ ਤੇ ਮਾਮਾ ਵੀ ਐਂ ਕਹਿੰਦਾ।
ਹੋਰ
ਹਾਂ, ਚੱਲ ਕੋਈ ਨਹੀਂ ਭੈਣੇ, ਤੂੰ ਕਰੀ ਫਿਰ ਜਿਵੇਂ ਤੈਨੂੰ ਠੀਕ ਲੱਗਿਆ।
ਕੋਈ ਨਾ ਕੋਈ ਨਾ ਬਾਈ, ਨਾ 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 ਬਾਈ ਕੋਈ ਨਾ, ਚੰਗਾ ਕੋਈ ਨਾ ਕੋਈ ਨਾ ਬਾਈ, ਨਹੀਂ ਨਹੀਂ ਕੋਈ ਨਾ ਬਾਈ।
ਆਹੋ, ਘਰ 'ਚ ਫਰਕ ਨਾ ਪਾਇਓ, ਠੀਕ ਹੈ। ਚੰਗਾ, ਮੈਂ ਮਾੜਾ ਜਿਹਾ ਪਿੰਡ 'ਚ ਜਾਇਆ ਮੈਂ ਭੈਣੇ, ਤੁਸੀਂ ਹਾਂ ਤੇ ਤੇਰੀ ਭਰਜਾਈ ਦਾ ਗੁੱਸਾ ਨਾ ਕਰੀ ਕਿਸੇ ਗੱਲ ਦਾ। ਆਹੋ, ਚੰਗਾ।
ਚੱਲ ਮੈਂ ਵੀ ਭਾਬੀ ਕੋਲੇ ਆਉਂਦੀ ਆ, ਉਹ ਬੈਠੀ ਹੈਗੀ ਉੱਥੇ, ਚੱਲਦੀ ਆਖੂਗੀ ਭੈਣ ਭਾਈ ਪਤਾ ਨਹੀਂ ਕੀ ਗੱਲਾਂ ਕਰੀ ਜਾਂਦੇ ਨੇ, ਉਸੇ ਦੇ ਕੋਲੇ ਜਾ ਕੇ ਬੈਠਨੀ ਆ, ਉਹਦਾ ਵੀ ਮਨ ਤਨ ਰੱਖਣਾ।
ਹੋ ਹੋ, ਇੱਕ ਤਾਂ ਝਾੜੂ ਵੀ ਟੁੱਟੀ ਪਈ ਆ, ਵੀ ਝਾੜੂ ਤਾਂ ਲਿਆ ਦੋ ਦੱਸ।
ਆਹਾ।
ਆ ਗਏ ਤੁਸੀਂ?
ਬੇਬੇ ਬਾਪੂ ਕਿੱਧਰ ਗਏ?
ਗਈ ਆ ਤੁਹਾਡੀ ਮਾਂ ਤੁਹਾਡੇ ਨਾਨਕੇ ਮਾਮਾ ਜੀ ਨੂੰ ਮਿਲਣ।
ਨਾਨਕੇ?
ਪਤਾ ਤਾਂ ਹੈ ਤੁਹਾਨੂੰ ਆ ਜ਼ਮੀਨ ਜੀ ਦਾ ਰੌਲਾ, ਜਰੀ ਨਹੀਂ ਨਾ ਜਾਂਦੀ ਉਹਨਾਂ ਤੋਂ ਵੀ ਮਾਂ ਦੇ ਨਾਲ ਚੜ ਕਿਉਂ ਗਈ।
ਉਹ ਨਾ ਮੇਰੀ ਮਾਮੀ ਦਾ ਤੈਨੂੰ ਪਤਾ ਹੈ, ਬਾਹਲੀ ਚੰਦਰੀ ਆ। ਉਹ ਐ ਨਹੀਂ ਪਤਾ ਕਿਤੇ ਜ਼ਮੀਨ ਇਹ ਨਾ ਹੀ ਲਵਾ ਦੇਣ।
ਹੋਰ ਕਾਹਦੇ ਵਾਸਤੇ ਬੁਲਾਈ ਜਾਂਦੇ ਐ? ਇੱਕ ਤਾਂ ਤੁਸੀਂ ਵੀ ਇਹੋ ਜਿਹੀਆਂ ਗੱਲਾਂ ਕਰਦੇ ਹੋ ਵੀ ਮੈਨੂੰ ਐਂ ਲੱਗਦਾ ਸੂਰਜ ਚੜ ਗਿਆ, ਸਵੇਰ ਹੋ ਗਈ। ਹੁਣ ਉਹਨਾਂ ਨੇ ਕਾਹਦੇ ਵਾਸਤੇ ਬੁਲਾਇਆ ਹੈਗਾ? ਆਬਵੀਅਸਲੀ ਉਹਨਾਂ ਨੇ ਉਹਨਾਂ ਤੋਂ ਜ਼ਮੀਨ ਲੈਣੀ ਹੈ।
ਉਹ ਫਿਰ ਹੁਣ ਕਣਕ ਬੀਜਣੀ, ਮੈਂ ਤੜਕੇ ਨਿਕਲ ਗਿਆ ਖੇਤ, ਤੂੰ ਤਾਂ ਘਰੇ ਹੁੰਦੀ, ਸਮਝਾ ਦਿਆ ਕਰ ਮਾੜਾ ਮੋਟਾ।
ਤੁਹਾਨੂੰ ਕੀ ਲੱਗਦਾ ਮੈਂ ਨਹੀਂ ਸਮਝਾਇਆ? ਮੈਂ ਤਾਂ ਇੱਥੋਂ ਤੱਕ ਕਿ ਡਰਾਬਾ ਵੀ ਦੇਤਾ ਵੀ ਮਾਂ ਜੇ ਤੂੰ ਜ਼ਮੀਨ ਉਹਨਾਂ ਦੇ ਨਾਂ ਕਰਿਆਈ ਨਾ, ਮੈਂ ਪੇਕੇ ਤੁਰ ਜਾਣਾ।
ਤੂੰ ਤਾਂ ਐ ਕਹਿੰਦੀ ਦੋਨਾਂ ਪਾਸੇ ਮੈਨੂੰ ਕਰ ਦੇ, ਨਾਲੇ ਇਧਰ ਘਰ ਦੇ ਕੰਮ ਸਾਂਭ, ਨਾਲੇ ਉਧਰ ਖੇਤ ਦਾ।
ਮੈਂ ਤੁਹਾਨੂੰ ਕਦੋਂ ਕਿਹਾ ਵੀ ਦੋਵੇਂ ਪਾਸੇ ਜਾਓ? ਪਰ
ਫਿਰ ਤੂੰ ਘਰੇ ਕਿਹਾ ਕਰ, ਉਹਨੂੰ ਜਾਣ ਨਹੀਂ ਦੇਣਾ ਸੀ, ਤੂੰ ਸਮਝਾਉਂਦੀ ਮਾੜਾ ਮੋਟਾ।
ਮੇਰੇ ਨਾਲ ਵੱਧ ਜੇ ਤੁਸੀਂ ਕਹੋ ਨਾ ਤੁਹਾਡੀ ਮੰਨ ਲੈ, ਮਾਂ ਹੈ ਤੁਹਾਡੀ, ਮੇਰੀ ਤਾਂ ਫਿਰ ਵੀ ਸੱਸ ਲੱਗਦੀ ਹੈ।
ਉਹ ਮੇਰੇ ਕੋਲ ਇੰਨਾ ਟਾਈਮ ਕਿੱਥੇ ਆ? ਆ ਹੁਣ ਮਸ਼ੀਨ ਪਵਾ ਕੇ ਆਇਆ ਆ, ਬਿੰਦਕ ਨੂੰ ਫੇਰ ਜਾਣਾ ਰੋਟੀ ਖਾ ਕੇ।
ਮੰਨਦੀ ਆ ਮੈਂ ਵੀ ਤੁਸੀਂ ਟੈਨਸ਼ਨ 'ਚ ਹੁੰਦੇ ਹੋ, ਤੁਸੀਂ ਇੱਧਰ ਕੰਮ ਸਾਂਭਦੇ ਹੋ, ਪਰ ਮਾਂ ਨੂੰ ਆਪ ਨੂੰ ਵੀ ਸੋਚਣਾ ਚਾਹੀਦਾ ਗਾ ਵੀ ਤੂੰ ਸਾਰੀ ਉਮਰ ਉਹਨਾਂ ਨਾਲ ਵਰਤਣਾ, ਇੱਧਰ ਤੇਰੀ ਜੂਨ ਸੁਧਰ ਜੂ। ਦਸ ਕਿੱਲੇ ਪਤਾ ਕਿੰਨੇ ਹੁੰਦੇ ਆ? ਬੈਠੇ ਬਿਠਾਏ ਵੀ ਖਾਈਏ ਨਾ ਤਾਂ ਨਹੀਂ ਮੁੱਕਣੇ ਸਾਰੀ ਉਮਰ।
ਆ ਬਾਪੂ ਨੂੰ ਕਿਹਾ ਸੀ ਵੀ ਉੱਥੇ ਮੰਡੀ 'ਚ ਬਹਿ ਜਾਂਦਾ ਝੋਨੇ ਕੋਲੇ, ਉੱਥੇ ਬੈਠਣਾ ਤੈਨੂੰ ਔਖਾ ਹੈ, ਉਧਰ ਮਿੰਟ 'ਚ ਉੱਡ ਗਿਆ ਲੈ।
ਹਾਂ, ਬਾਪੂ ਤਾਂ ਤੜਕੀ ਪੱਗ ਬੰਨੀ ਬੈਠਾ ਸੀਗਾ।
ਉਹ ਇੱਕ ਤੈਨੂੰ ਪਤਾ ਉਹਦਾ ਮਾਮੀ ਦਾ ਮੁੰਡਾ, ਉਹ ਵੀ ਚੰਦਰਾ ਇਹੋ ਜਿਹਾ, ਬਾਹਲਾ ਪੰਗਾ ਲੈ ਲੈ ਭੇਜ ਕੇ। ਉਹ ਮਾੜਾ ਮੋਟਾ ਤੂੰ ਕਹਿੰਦੀ ਵੀ ਨਹੀਂ ਜਾਣਾ, ਅੱਜ ਤਾਂ ਰੋਕਦੀ ਮੈਨੇ ਚ ਆ ਜਾਂਦਾ।
ਤੁਹਾਨੂੰ ਲੱਗਦਾ ਵੀ ਮੇਰੀ ਸੁਣਦੀ ਹੋਊਗੀ ਮਾਂ? ਤੁਸੀਂ ਆਪ ਦੱਸ ਦਿਓ, ਮੇਰੀ ਕਿੱਥੇ ਚੱਲਦੀ ਐ ਇਸ ਘਰੇ? ਮੇਰੀ ਤਾਂ ਤੁਹਾਡੇ ਤੇ ਨਹੀਂ ਚੱਲਦੀ।
ਚੱਲ ਐਂ ਕਰ, ਰੋਟੀ ਪਾ ਕੇ ਨਾ।
ਵੈਸੇ ਸੋਹਣੀ ਲੱਗਦੀ ਸੀ ਤੁਸੀਂ ਹਨਾ, ਸਵੈਟਰ ਜਿਹਾ ਵਧੀਆ ਲੱਗਦਾ, ਸਹੀ ਆਈ ਹੈ ਫਿਟਿੰਗ ਜੀ।
ਫਿਰ ਤੈਨੂੰ ਪਤਾ ਨਹੀਂ ਹੈ ਕਿਹਨੇ ਬਣਾਇਆ?
ਪਤਾ ਹੈ, ਮੇਰੀ ਮਾਂ ਨੇ।
ਹਾਂ, ਫਿਰ ਉਹਦੇ ਹੱਥਾਂ ਦੀ ਬੁਣਤੀ ਆ, ਸੋਹਣਾ ਤਾਂ ਲੱਗਣਾ ਹੀ ਆ।
ਹਾਂ, ਸਹੀ ਕਿਹਾ ਤੁਸੀਂ, ਸੱਚੀ ਬਹੁਤ ਸੋਹਣਾ ਲੱਗਦਾ। ਮੈਂ ਮੇਰੀ ਮਾਂ ਨੂੰ ਕਿਹਾ ਸੀ ਇੱਕ ਅੱਧੇ ਹੋਰ ਬੁਣਦੀ ਇਹੋ ਜਿਹੇ।
ਚੱਲ ਚੰਗਾ, ਹੁਣ ਆ ਮਿੱਠੀਆਂ ਨਾਲ ਨਹੀਂ ਮੇਰਾ ਢਿੱਡ ਭਰਨਾ, ਰੋਟੀ ਪਕਾ ਚੱਲ। ਮੈਂ ਹੱਥ ਧੋਇਆ ਮਾਂ।
ਹਾਂ, ਬਣਾ ਦਿੰਨੀ ਆ। ਚੰਗਾ, ਇਹ ਵੀ ਆ ਕੇ ਮੈਨੂੰ ਹੀ ਲੈਕਚਰ ਦੇਣ ਲੱਗ ਜਾਂਦੇ ਆ ਕਿ ਮੇਰੀ ਮਾਂ ਨੂੰ ਕਿਉਂ ਨਹੀਂ ਸਿਖਾਉਂਦੀ। ਤੁਹਾਡੀ ਮਾਂ ਨੂੰ ਤੁਹਾਡੀਆਂ ਕਈਆਂ ਨਹੀਂ ਸੁਣਦੀਆਂ, ਮੇਰੀਆਂ ਕੀ ਸਵਾਹ ਸੁਣਨਗੀਆਂ। ਆ ਝਾੜੂ ਲਿਆ ਦਿਓ, ਟੁੱਟਿਆ ਪਿਆ।
ਉਹ ਲਿਆਉਂਗਾ, ਕੋਈ ਨਹੀਂ।
ਲੈ ਚੱਲ ਉਬਲਣ ਵਾਲੀ ਹੈ ਚਾਹ ਵੀ।
ਸਤਿ ਸ਼੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ ਪੁੱਤ, ਹੋਰ ਕਿਵੇਂ, ਠੀਕ ਹੈ?
ਠੀਕ ਆ, ਤੁਹਾਡੇ ਵਰਗੇ ਤਾਂ ਹੈ ਨਹੀਂ।
ਕੀ ਗੱਲ ਹੋ ਗਈ ਪੁੱਤ? ਮੈਨੂੰ ਤੂੰ ਦਿਸੀ ਨਹੀਂ ਹੈਗੀ ਘਰੇ, ਤਾਂ ਹੀ ਮੈਂ ਚਾਹ ਧਰ ਲਈ। ਉਹ ਤੇਰਾ ਫੁੱਫੜ ਜੀ ਬੈਠਾ ਹੈਗਾ, ਮੈਂ ਆਖਾਂ ਆਖਾਂ ਆਖੂ ਚਾਹ ਨਹੀਂ ਪਈ, ਤੇਰੀ ਸੱਸ ਵੀ ਉੱਧਰ ਬੈਠੀ, ਝਾੜ ਕੇ ਉੱਠ ਕੇ ਆਪ ਚਾਹ ਧਰੀ ਹੈ। ਤੇ ਤੂੰ ਕਿੱਥੇ ਵਗ ਗਈ ਸੀ? ਨਾ ਮੈਨੂੰ ਦਵਿੰਦਰ ਦਿਸਿਆ।
ਮੈਂ ਤਾਂ ਪਿੰਡ ਗਈ ਸੀ ਭੂਆ।
ਅੱਛਾ, ਮਿਲਣ ਆ ਗਈ ਸੀ ਪੁੱਤ?
ਆਹੋ, ਮਿਲਣੇ ਗਈ ਸੀ। ਗਈ ਤਾਂ ਮੈਂ ਰਹਿਣੀ ਸੀ, ਪਰ ਕੀ ਕਰਾਂ, ਸਿਆਪੇ ਸੇੜ ਰੱਖੇ ਨੇ ਜਾਣ ਨੂੰ।
ਕੀ ਗੱਲ ਹੋ ਗਈ, ਦਵਿੰਦਰ ਲੜਦਾ?
ਗੱਲ ਤਾਂ ਭੂਆ ਤੈਨੂੰ ਪਤਾ ਹੀ ਆ, ਤੈਨੂੰ ਕਿਹੜਾ ਪਤਾ ਨਹੀਂ? ਐਡੀ ਭੋਲੀ ਨਾ ਬਣਿਆ ਕਰ, ਸਭ ਪਤਾ ਹੁੰਦਾ ਤੁਹਾਨੂੰ। ਨਾਲੇ ਤੁਹਾਡੀ ਜ਼ਮੀਨ ਪਿੱਛੇ ਰੌਲੇ ਪਏ ਹੋਏ ਨੇ, ਤਾਂ ਹੀ ਗਈ ਸੀ ਪੇਕੇ।
ਪੁੱਤ ਦੇਖ, ਪਹਿਲਾਂ ਤੇਰੀ ਸੱਸ ਆਈ ਰੁੱਖਾ ਬੋਲੀ ਗਈ, ਆਉਂਦਿਆਂ ਨੂੰ ਲੱਗ ਗਈ ਰੁੱਖਾ ਬੋਲਣ। ਜੇ ਹੁਣ ਤੁਸੀਂ ਹੈ ਰੁੱਖਾ ਬੋਲੀ ਜਾਓਗੇ, ਚੱਲ ਮੈਂ ਤਾਂ ਤੁਹਾਡੀ ਆਪਦੀ ਆ, ਮੈਂ ਤਾਂ ਗੁੱਸਾ ਨਹੀਂ ਕਰਦੀ, ਤੇਰਾ ਫੁੱਫੜ ਜੀ ਤਾਂ ਗੁੱਸਾ ਕਰੂਗਾ ਨਾ। ਉਹਦੇ ਸਾਹਮਣੇ ਤਾਂ ਘੱਟੋ ਘੱਟ ਮਿੱਠਾ ਬੋਲ ਪੋ, ਫੇਰ ਇਹ ਜ਼ਮੀਨ ਦੇ ਕੇ ਜਾਊਗਾ ਤੁਹਾਨੂੰ। ਉਹਦੇ ਬਿਨਾਂ ਪੁੱਛੇ ਮੈਂ ਸਾਈਨ ਵੀ ਨਹੀਂ ਕਰ ਸਕਦੀ।
ਨਾ ਭੂਆ, ਗੱਲ ਸੁਣ, ਫੁੱਫੜ ਦਾ ਕੀ ਉੱਥੇ ਲੈਣਾ ਦੇਣਾਗਾ? ਤੇ ਗੱਲ ਰਹੀ ਆਪਣੇ ਘਰ ਦੀ, ਤੇ ਤੈਨੂੰ ਕਿਹਾ ਮੈਂ ਤਾਂ, ਫੁੱਫੜ ਨੂੰ ਤਾਂ ਮੈਂ ਕਿਹਾ ਨਹੀਂ ਨਾ। ਉਰੇ ਫੁੱਫੜ ਹੈਗਾ ਗਾ। ਨਾਲੇ ਫੁੱਫੜ ਦਾ ਕੀ ਮਤਲਬ ਆ? ਉਹ ਕਿਉਂ ਨਹੀਂ ਸਾਈਨ ਕਰਨ ਦਊਗਾ? ਉਹਨਾਂ ਦੀ ਕਿਹੜਾ ਜ਼ਮੀਨ ਹੈਗੀ? ਜੇ ਉਹਨਾਂ ਦੀ ਮੰਗਦੇ ਆ ਭਾਈ ਨਾ ਦੇਵੇ, ਸਾਡੀ ਜ਼ਮੀਨ ਆ, ਅਸੀਂ ਮੰਗਣ ਵਾਲੇ।
ਮੇਰੀ ਗੱਲ ਸੁਣ ਪੁੱਤ, ਦੇਖ ਤੁਹਾਡੀ ਜ਼ਮੀਨ ਆ, ਮੈਂ ਮੰਨਦੀ ਆ, ਤੁਹਾਡੇ ਚੀਜ਼ ਤੁਹਾਡੇ ਕੋਲੇ ਆ, ਪਰ ਜਿਹੜੇ ਹਿਸਾਬ ਨਾਲ ਪੁੱਤ ਤੂੰ ਬੋਲਦੀ ਐ, ਤੇਰਾ ਫੁੱਫੜ ਵੀ ਇਸੇ ਹਿਸਾਬ ਨਾਲ ਹੀ ਬੋਲਦਾ ਮੈਨੂੰ। ਇਹ ਤਾਂ ਮੈਂ ਝੱਲੀ ਜਾਂਦੀ ਆ ਵਿੱਚ ਵਿਚਾਲੇ, ਤਾਂ ਕਹਿਨੀ ਆ ਵੀ ਉਹਦੇ ਸਾਹਮਣੇ ਨਾ ਕੁਛ ਬੋਲੀ।
ਦੇਖ ਭੂਆ।
ਚੱਲ ਮੈਂ ਤਾਂ ਸੁਣ ਲੈਂਦੀ ਆ, ਸੁਣਦੀ ਉਹ ਆਈਆਂ, ਪਹਿਲਾਂ ਭਾਬੀ ਦੀਆਂ ਸੁਣੀ ਜਾਂਦੀ ਸੀਗੀ, ਹੁਣ ਭਾਈ ਤੁਸੀਂ ਸੁਣਾ ਲਓ।
ਭੂਆ, ਸੁਣੇਗੀ ਤਾਂ ਹੈਗੀ ਕਿ ਤੇਰਾ ਬੰਦਾ ਹੈ, ਸੁਣੀ ਜਾਓ, ਤੁਹਾਡੇ ਘਰ ਦੀ ਗੱਲ ਆ, ਮੈਨੂੰ ਉਹਦੇ ਵਿੱਚ ਕੀ ਲੈਣਾ ਦੇਣਾ। ਨਾਲੇ ਗੱਲ ਰਹੀ ਸਾਡੀ ਜ਼ਮੀਨ ਦੀ, ਜ਼ਮੀਨ ਤਾਂ ਦੇਖ ਸਾਨੂੰ ਲੈਣੀ ਪਊਗੀ, ਉਹ ਤਾਂ ਤੁਹਾਨੂੰ ਦੇਣੀ ਵੀ ਪਊਗੀ, ਤੁਹਾਡਾ ਉਹ ਤੇ ਕੋਈ ਹੱਕ ਨਹੀਂ ਹੈਗਾ। ਨਾਲੇ ਕੁੜੀਆਂ ਦਾ ਕੀ ਹੱਕ ਹੁੰਦਾਗਾ ਜ਼ਮੀਨਾਂ ਤੇ?
ਪੁੱਤ, ਮੈਂ ਕਹਿ ਤਾ, ਬਾਈ ਨੂੰ ਵੀ ਕਹਿ ਤਾ, ਭਾਬੀ ਨੂੰ ਵੀ ਕਹਿ ਤਾ ਵੀ ਕੋਈ ਨਾ ਕੁਛ ਦਿਨ ਠਹਿਰ ਜੋ, ਦਸ ਦਿਨ, ਮਹੀਨਾ, ਵੀਹ ਦਿਨ, ਕੁਛ ਦਿਨ ਠਹਿਰ ਜੋ, ਮੈਂ ਆਪੇ ਸਾਈਨ ਅੰਗੂਠਾ ਕਰ ਜੂੰਗੀ ਜ਼ਮੀਨ ਤੇ। ਤੁਸੀਂ ਇੰਨਾ ਤੱਤਾ ਨਾ ਲੱਕੋ, ਮੂੰਹ ਮਚਾ ਬੈਠੋਗੇ।
ਭੂਆ, ਤੱਤੇ ਹੋਣ ਨੂੰ ਕੀ ਗੱਲ ਆ? ਆਹ ਤੈਨੂੰ ਪਤਾ ਹੀ ਹੈਗਾ ਕਿੰਨਾ ਟਾਈਮ ਹੋ ਗਿਆ ਹੁਣ ਬੈਠੇ ਹੋਈ ਨੂੰ ਵੀ। ਹੁਣ ਐ ਥੋੜੀ ਹੁੰਦਾਗਾ ਬੰਦੇ ਨੇ ਕਾਠੇ ਮਾਰ ਲੈਣੀ ਆ। ਐਂ ਕਰਦੇ ਕਰਦੇ ਦਸ ਦਿਨ ਪੰਜਾਹ ਦਿਨ ਕਰਦੇ, ਫੇਰ ਤੁਸੀਂ ਅੱਗੇ ਵਧ ਜਾਓਗੇ, ਫੇਰ ਕਹਿ ਦੋਗੇ ਥੋੜਾ ਟਾਈਮ ਹੋਰ ਹੋ ਜਾਣ ਦੋ। ਹੁਣ ਕੱਲਾ ਟਾਈਮ ਟਾਈਮ ਹੀ ਦੇਖੀ ਜਾਈਏ।
ਕੋਈ ਨਾ, ਹਲੇ ਮੈਂ ਇੱਕ ਅੱਧਾ ਦਿਨ ਹੋ ਰਿਹਾ, ਜੇ ਕੋਈ ਰਾਏ ਵਿਚਾਰ ਬਣਦਾ ਹੋਇਆ ਮੈਂ ਤਾਂ ਪੁੱਤ ਕੱਲ ਨੂੰ ਵਗ ਜੂੰਗੀ, ਮੈਂ ਤਾਂ ਕੱਲ ਨੂੰ ਨੌ ਕਰਾ ਆਉਂਗੀ।
ਭੂਆ, ਤੈਨੂੰ ਆਉਣ ਨੂੰ ਨਹੀਂ ਕਹਿੰਦੇ ਅਸੀਂ, ਜੀ ਸਦਕੇ ਆ, ਪਰ ਐ ਥੋੜੀ ਹੁੰਦਾ ਵੀ ਤੂੰ ਘਰ 'ਚ ਪੜਵਾਟੀ ਪਾ ਦੇ। ਹੁਣ ਜ਼ਮੀਨ ਪਿੱਛੇ ਸਾਰੇ ਰੌਲੇ ਨੇ, ਜ਼ਮੀਨ ਪਿੱਛੇ ਹੀ ਰੌਲਾ ਪਈ ਜਾਂਦਾ। ਜੇ ਤੂੰ ਨਾ ਜ਼ਮੀਨ ਨਾਮ ਲਵਾਉਂਦੀ ਕਾਹਨੂੰ ਆ ਕੁਛ ਹੁੰਦਾ? ਅੱਗੇ ਕਿਹੜਾ ਤੈਨੂੰ ਚਾਹ ਪਾਣੀ ਨਹੀਂ ਮਿਲਦਾ ਸੀਗਾ, ਬਥੇਰੀ ਇੱਜ਼ਤ ਕਰਦੇ ਸੀ ਤੇਰੀ ਆਈ ਦੀ।
ਪੁੱਤ, ਮੈਂ ਕਿਹੜਾ ਆਪਦੇ ਆਪ ਲਵਾਈ ਹੈ ਜ਼ਮੀਨ ਨੂੰ, ਉਹ ਤਾਂ ਬਾਪੂ ਜੇ ਜਿਉਂਦਾ ਜਿਉਂਦਾ ਨੌ ਕਰਾ ਜਾਂਦਾ, ਘੱਟੋ ਘੱਟ ਵਸੀਅਤ ਹੀ ਕਰਾ ਜਾਂਦਾ, ਆ ਸਿਆਪੇ ਨਾ ਹੁੰਦੇ, ਨਾ ਤੁਹਾਡੇ ਘਰੇ ਕਲੇਸ਼ ਪੈਂਦਾ, ਨਾ ਸਾਡੇ ਕਲੇਸ਼ ਪੈਂਦਾ। ਚੱਲ ਠੀਕ ਹੈ, ਵਧੀਆ ਆਪੋ ਆਪਦੇ ਘਰੇ ਖੁਸ਼ੀ ਵਸਦੇ ਸੀ, ਵਸੀ ਜਾਂਦੇ। ਤੇ ਉਹ ਤਾਂ ਜੇ ਬਾਪੂ ਮੁੱਕ ਗਿਆ ਤਾਂ ਮੇਰੇ ਨਾਂ ਚੜ ਗਈ ਉਹ ਤਾਂ ਕੋਈ ਮੈਂ ਆਪਦੇ ਆਪ ਨਹੀਂ ਕਰਾਈ ਹੈਗੀ ਉਹ।
ਬਾਪੂ ਦੇ ਤਾਂ ਪੰਗੇ ਬੀਜੇ ਹੋਏ ਨੇ, ਕਾਹਦੇ ਵਾਸਤੇ ਉਹਨੇ ਨਾ ਐਂ ਕਰਨਾ ਸੀਗਾ? ਜੇ ਉਹਦੀ ਮਾੜੀ ਮੋਟੀ ਚੱਜ ਦੀ ਗੱਲ ਕਰ ਜਾਂਦਾ, ਅੱਜ ਆਹ ਪੰਗੇ ਨਾ ਹੁੰਦੇ।
ਉਹ ਤਾਂ ਫਿਰ ਪੁੱਤ ਦੇਖਣਾ ਸੀ ਤੁਸੀਂ ਨੇ, ਹਨਾ, ਬਾਈ ਨੇ ਦੇਖਣਾ ਸੀਗਾ ਉਦੋਂ ਸਾਈਨ ਅੰਗੂਠਾ ਕਰਾ ਲੈਂਦਾ ਬਾਪੂ ਤੋਂ। ਮੈਨੂੰ ਤਾਂ ਉਸ ਗੱਲ ਦਾ ਪਤਾ ਨਹੀਂ ਸੀ, ਮੈਂ ਤਾਂ ਇਹਨਾਂ ਦੇ ਜਮੀ ਸਿਆਪਿਆਂ 'ਚ ਫਸਦੀ ਹੋਈ ਨਹੀਂ ਸੀ, ਪੁੱਛਿਆ ਵੀ ਨਹੀਂ ਮੈਂ ਤਾਂ ਕਦੇ ਵੀ ਭਾਈ ਤੁਹਾਡੀ ਜ਼ਮੀਨ ਜਮੂਨ ਦਾ ਕਿਵੇਂ ਹੈਗਾ, ਕਿਹਦੇ ਨਾਂ ਹੈ, ਵਸੀਅਤ ਹੈਗੀ ਹੈ ਤੇਰੇ ਨਾਂ ਬਾਈ ਕਿ ਹੈ ਹੀ ਨਹੀਂ। ਜੇ ਪੁੱਛ ਲੈਂਦੀ ਖਬਰ ਹੈ ਕੋਈ ਤਾਣੀ ਸੁਲਝ ਜਾਂਦੀ, ਆ ਉਲਝੀ ਪਈ ਹੈ ਤਾਣੀ ਹੁਣ ਦੱਸ।
ਹੁਣ ਦੇਖ ਭੂਆ, ਆ ਗੱਲਾਂ ਨਾਲ ਤਾਂ ਸਰਨਾ ਨਹੀਂ ਹੈਗਾ, ਨਾ ਹੀ ਆ ਗੱਲਾਂ ਮਾਰਨ ਨਾਲ ਬੜਾਈਆਂ ਕਰਨ ਨਾਲ ਕੋਈ ਚੰਗਾ ਹੋਣ ਲੱਗਿਆ। ਦੇਖੋ ਉਹ ਤੁਹਾਡੀ ਮਰਜ਼ੀ ਆ, ਹੁਣ ਉਹ ਤਾਂ ਜ਼ਮੀਨ ਤਾਂ ਅਸੀਂ ਲੈ ਲੈਣੀ ਆ। ਦੇਖੋ ਉਹਦੇ ਵਿੱਚ ਫਰਕ ਪਊਗਾ, ਇਹਦੇ ਵਿੱਚ ਲੜਾਈਆਂ ਪੜਾਈਆਂ ਹੋਣਗੀਆਂ, ਜ਼ਮੀਨ ਤਾਂ ਫਿਰ ਵੀ ਦੇਣੀ ਪਊਗੀ, ਫਿਰ ਬਾਅਦ ਚ ਉਹਦਾ ਕੀ ਫਾਇਦਾ? ਨਾਲੇ ਮੂੰਹ ਤੁਸੀਂ ਉੱਧਰ ਕਰਕੇ ਫਿਰਿਆ ਕਰੋਗੇ, ਅਸੀਂ ਉੱਧਰ ਕਰਕੇ ਫਿਰਿਆ ਕਰਾਂਗੇ।
ਚੱਲ ਕਾਹਨੂੰ ਲੜਾਈਆਂ ਪੜਾਈਆਂ ਕਾਹਨੂੰ ਕਰਨੀਆਂ ਨੇ ਪੁੱਤ, ਜਿਹੜੀ ਗੱਲ ਸੁ- ਸੁਲਾ ਨਾਲ ਹੀ ਆਈ।
ਭੂਆ, ਮੈਂ ਲੜਦੀ ਨਹੀਂ ਹੈਗੀ, ਮੈਂ ਤੈਨੂੰ ਵੈਸੇ ਗੱਲ ਕਰਦੀ ਆ, ਮੈਂ ਕਾਹਨੂੰ ਲੜਦੀ ਹੈਗੀ?
ਮੈਂ ਪੁੱਤ ਮੈਂ ਵੀ ਗੱਲ ਹੀ ਕਰਦੀ ਹੈਗੀ ਵੀ ਐਂ ਜੇ ਸੁਲਾ ਨਾਲ ਆਪਣੀ ਸੁਲਾ ਰਹਿ ਜੇ, ਦੇਖ ਹਨਾ, ਲੜਾਈ ਪੜਾਈ ਕਰਕੇ ਕੀ ਕਰਾਂਗੇ, ਚੀਜ਼ ਤੁਹਾਡੀ ਤੁਹਾਨੂੰ ਸੁਲਾ ਨਾਲ ਹੀ ਮਿਲ ਜੇ।
ਤੇ ਉਹੀ ਤਾਂ ਗੱਲ ਕਰਦੇ ਆ ਹੁਣ, ਉਹ ਤਾਂ ਆਪਸ ਆਪਸ ਵਿੱਚ ਤਾਂ ਗੱਲ ਕਰਦੇ ਨਹੀਂ, ਆਪ ਤਾਂ ਦੋਨੇ ਡੱਲ ਦਿਮਾਗ ਦੇ ਹੋ ਰਹੇ ਨੇ, ਪਤਾ ਨਹੀਂ ਕਿ ਠੀਕਰਾ ਮੁੱਦਾ ਵੱਜ ਰਿਹਾ ਪਿਆਰ ਦਾ ਉਹਨਾਂ ਦੇ। ਵੀ ਐਂ ਥੋੜੀ ਹੁੰਦਾ ਹੈਗਾ ਵੀ ਮਾੜਾ ਮੋਟਾ ਚੱਲ ਬੰਦੇ ਨੂੰ ਆਪ ਨੂੰ ਸੋਚਣਾ ਚਾਹੀਦਾ।
ਪੁੱਤ, ਡੱਲ ਦਿਮਾਗ ਦਾ ਤਾਂ ਕੋਈ ਨਹੀਂ ਹੁੰਦਾ, ਆਪਦੇ ਘਰ ਨੂੰ ਹਰੇਕ ਹੀ ਸਿਆਣਾ ਹੁੰਦਾ ਹੈ। ਬਸ ਮੇਰੀ ਤਾਂ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਵੀ ਤੂੰ ਤੇ ਤੇਰੀ ਸੱਸ ਮਾੜੀ ਜਿਹੀ ਜੀਭ ਨੂੰ ਵੱਸ 'ਚ ਰੱਖ ਲਓ ਧੀ ਬਣ ਕੇ। ਪਤਾ ਕੀ ਹੈ, ਜੇ ਹਾਂ ਬੋਲੀ ਗਈਆਂ ਤੇਰੇ ਫੁੱਫੜ ਨੇ ਆਖੇ ਨਹੀਂ ਲੱਗਣਾ, ਮੁੜ ਕੇ ਫੇਰ ਮੇਰੀ ਜਾਨ ਪੁੜਾਂ ਵਿਚਾਲੇ ਆ ਜਾਊਗੀ।
ਦੇਖ ਭੂਆ, ਮੈਂ ਤਾਂ ਕੁਝ ਨਹੀਂ ਬੋਲਦੀ, ਮੈਂ ਤਾਂ ਤੁਹਾਡੇ ਲਵੇ ਗੱਲ ਕਰੀ ਆ, ਨਾ ਹੀ ਮੈਂ ਫੁੱਫੜ ਲਵੇ ਗੱਲ ਕੀਤੀ ਆ, ਨਾ ਹੀ ਮੈਂ ਉਹਨਾਂ ਸਾਹਮਣੇ ਕਰਾਂ, ਮੈਂ ਤਾਂ ਤੁਹਾਡੇ ਨਾਲ ਗੱਲ ਕਰ ਸਕਦੀ ਆ, ਤੁਸੀਂ ਆਪਦੇ ਹੋ ਤਾਂ ਕਹਿਤਾ।
ਚੱਲ ਕੋਈ ਨਾ, ਆ ਚਾਹ ਬਣ ਗਈ ਮੇਰੀ ਧੀ, ਲਿਆ ਕੱਪ ਮੈਂ ਪਾ ਦੇਣਾ ਤੇ ਤੇਰੇ ਫੁੱਫੜ ਨੂੰ ਚਾਹ ਫੜਾ, ਜੇ ਕੁਛ ਖਾਣ ਨੂੰ ਹੈਗਾ ਨਾਲ ਭੋਰਾ ਤਾਂ ਧਰ ਦੇ।
ਚੱਲ ਕੋਈ ਨਾ ਭੂਆ, ਤੂੰ ਬੈਠ ਜਾ, ਚੱਲ ਮੈਂ ਲੈ ਕੇ ਆਉਣੀ ਆ ਚਾਹ ਬਣਾ ਕੇ।
ਚੰਗਾ, ਉਬਲੀ ਜਾਂਦੀ ਹੈ।
ਪਤਾ ਮੈਨੂੰ ਭੂਆ ਕਿਹੜੀਆਂ ਸਾਫੀਆਂ ਮਾਰਨ ਨੂੰ ਫਿਰਦੀਆਂ ਆ। ਬੜਿਆ ਕੇ ਨਾ ਤੈਨੂੰ ਐ ਵੀ ਦੋ ਚਾਰ ਦਿਨ ਹੋਰ ਮਿਲ ਜਾਣ, ਆਪਦੇ ਨਾਮ ਹੀ ਰੱਖੂੰਗੇ। ਕੋਈ ਨਾ, ਜ਼ਮੀਨ ਤਾਂ ਅਸੀਂ ਲੈ ਹੀ ਲਵਾਂਗੇ, ਤੂੰ ਟੈਨਸ਼ਨ ਨਾ ਲੈ।
ਨਾ ਕੀ ਗੱਲ ਮਾਂ, ਤੂੰ ਮੇਰੀ ਭੂਆ ਤੰਗ ਕਰ ਰੱਖੀ ਐ, ਆਈ ਨੂੰ ਘੰਟਾ ਨਹੀਂ ਹੋਇਆ ਕਹਿੰਦੇ ਚੱਲ ਫੁੱਫੜ ਦਾ ਮੰਨਣਾ ਤੇਰੇ ਵਰਗਾ ਦਾ ਨਾ ਉਹ ਬਸ਼ਰਮ ਹੋਈ ਤੂੰ। ਤੁਸੀਂ ਭਾਈ ਕਿਵੇਂ ਮਰਜ਼ੀ ਲੜੋ, ਮੇਰੀ ਭੂਆ ਨੂੰ ਨਾ ਤੰਗ ਕਰੋ।
ਹਾਂ, ਜਿਹੜਾ ਤੇਰੀ ਭੂਆ ਨੇ ਮੈਨੂੰ ਤੰਗ ਕਰ ਰੱਖਿਆ, ਮੇਰੀ ਜਾਨ ਸੂਈ ਤੇ ਟੰਗ ਰੱਖੀ ਐ, ਉਹ ਤਾਂ ਤੇਰੇ ਯਾਦ ਨਹੀਂ, ਭੂਆ ਤੈਨੂੰ ਦੀਦੀ ਐ।
ਕੋ ਤੈਨੂੰ ਸੂਏ ਵਾਲੇ ਕਿੱਕਰ ਤੇ ਚੜਾਤਾ ਮੇਰੀ ਭੂਆ ਨੇ?
ਬੇ ਜੇ ਕਿੱਕਰ ਤੇ ਚੜਾ ਨਹੀਂ ਤਾਂ ਮੈਂ ਉੱਤਰ ਆਉਂਦੀ, ਹੁਣ ਇਹ ਤੋਂ ਤਾਂ ਉੱਤਰਿਆ ਵੀ ਨੀ ਜਾਂਦਾ ਜਿਹੜਾ ਵੰਜ ਮੇਰੇ ਵਾਸਤੇ ਕੱਢਤਾ।
ਉਹ ਮੇਰੀ ਗੱਲ ਸੁਣ ਲੈ ਬਈ, ਪਿਆਰ ਨਾਲ ਹੁੰਦੇ ਹੁੰਦੇ ਨੇ ਕੋਈ ਵੀ ਫੈਸਲੇ। ਤੂੰ ਪਿਆਰ ਨਾਲ ਮੇਰੀ ਭੂਆ ਨੂੰ ਕਹ, ਤੂੰ ਤਾਂ ਦੇ ਦੇ ਜ਼ਮੀਨ ਦੇ ਦੇ, ਚੌੜੀਆਂ ਨਾਸਾਂ ਕਰ ਕਰਕੇ ਆਇਆ ਬੋਲਦੇ ਰਿੰਗ ਰਿੰਗ ਕੇ। ਤੂੰ ਤੈਨੂੰ ਸ਼ਰਮ ਨਹੀਂ ਆਉਂਦੀ? ਮੇਰੀ ਭੂਆ ਉਰੇ ਆਈ ਹੈ, ਉਹਦਾ ਘਰ ਹੈ ਇਹ, ਕੁੜੀ ਐ ਇਸ ਘਰ ਦੀ, ਕੁੜੀਆਂ ਤਾਂ ਘਰ ਦਾ ਭਾਗ ਹੁੰਦੀਆਂ ਨੇ, ਕਿੱਥੇ ਤੂੰ ਪਿਆਰ ਨਾਲ ਕਹਿ ਨਾ। ਜਦੋਂ ਮੇਰੇ ਮਾਮੇ ਆਉਂਦੇ ਨੇ ਜਾਂ ਮੇਰੀ ਨਾਨੀ ਆਉਂਦੀ ਹੈ, ਮਾਮੇ ਦੇ ਜਵਾਕ, ਉਹਨਾਂ ਨੂੰ ਮੈਂ ਭੱਜ ਭੱਜ ਪੈਣਾ, ਜਾਂ ਤੇਰੀ ਭੈਣ ਆਉਂਦੀ ਹੈ, ਮੈਂ ਇੰਨੇ ਪਿਆਰ ਨਾਲ।
ਉਹ ਕਿਹੜਾ ਜ਼ਮੀਨ ਮੰਗਦੇ ਨੇ ਮੈਥੋਂ?
ਓਏ ਰਿਸ਼ਤੇਦਾਰ ਤਾਂ ਤੇਰੇ ਨੇ, ਆਖਰ ਨੂੰ ਮੇਰੇ ਨਾਲ ਨੇੜੇ ਤਾਂ ਤੇਰੇ ਨੇ। ਮੈਂ ਕਹਿੰਦਾ ਨਾ ਮੇਰੀ ਮਾਂ ਦੇ ਰਿਸ਼ਤੇਦਾਰ ਨੇ, ਇਹਨਾਂ ਨੂੰ ਪਿਆਰ ਨਾਲ ਮਿਲੋ। ਤੂੰ ਮੇਰੀ, ਤੈਨੂੰ ਪਤਾ ਨਾ ਸਭ ਤੋਂ ਵੱਧ ਪਿਆਰ ਮੈਂ ਮੇਰੀ ਭੂਆ ਨੂੰ ਕਰਦਾ। ਤੂੰ ਜਦੋਂ ਜਾਈ ਉਹਨਾਂ ਪੰਗੇ ਲਈ ਜਾਂਦੇ, ਦੇ ਦੇ ਜ਼ਮੀਨ।
ਮਾਨ ਤਾਂ ਤੂੰ ਪਿਆਰ ਨਹੀਂ ਕਰਦਾ, ਭੂਆ ਤੈਨੂੰ ਨੇੜੇ ਹੋ ਗਈ ਮੇਰੇ ਨਾਲੋਂ।
ਮਾਂ ਸਭ ਤੋਂ ਵੱਧ, ਹਾਏ ਓਏ ਮੈਂ,
ਸ਼ਰਮ ਮੰਨ ਲੈ ਮਾੜੀ ਮੋਟੀ, ਕਿਵੇਂ ਮੇਰੇ ਸਿਰ ਚੜਦਾ ਭੂਆ ਪਿੱਛੇ ਤੂੰ।
ਕਿਉਂਕਿ ਮਾਂ ਤੂੰ ਤੇਜ਼ ਆ, ਮੇਰੀ ਭੂਆ ਬਾਹਲੀ ਨਰਮ ਹੈ। ਤੂੰ ਪਹਿਲੇ ਦਿਨ ਹੀ ਉਹਨੂੰ ਤੰਗ ਕੀਤਾ।
ਮੈਨੂੰ ਛੱਡਿਆ ਕਿਸੇ ਪਾਸੇ, ਮੈਂ ਵਗ ਜਾਨੀ ਆ, ਤੇਰੀ ਭੂਆ ਨੂੰ ਉਰੇ ਰੱਖ ਲੈ, ਤੂੰ ਜ਼ਮੀਨ ਤਾਂ ਹੁਣ ਉਹਦੇ ਨਾਲ ਹੈਗੀ ਹੋਈ ਐ।
ਬਾਈ ਮੇਰੀ ਭੂਆ ਨੇ ਤਾਂ ਅੱਜ ਤੱਕ, ਪਹਿਲਾਂ ਤਾਂ ਮੇਰੀ ਭੂਆ ਨੂੰ ਮੇਰੀ ਦਾਦੀ ਤੇ ਮੇਰਾ ਦਾਦਾ ਤਪਾਉਂਦੇ ਰਹੇ, ਮੇਰੀ ਭੂਆ ਮੈਨੂੰ ਦੱਸਦੀ ਸੀ। ਫੇਰ ਕਹਿੰਦੀ ਮੈਨੂੰ ਬਈ ਤੇਰੀ ਮਾਂ ਨੇ, ਕਹਿੰਦੀ ਮੇਰੇ ਤਾਂ ਹਮੇਸ਼ਾ ਹੀ ਮੈਨੂੰ ਤੰਗ ਕੀਤਾ। ਜੇ ਮੇਰਾ ਪਿਓ ਨਰਮ ਹੈ, ਤੂੰ ਰਹਿਣ ਦਿਆ ਕਰ, ਤੂੰ ਰਹਿਣ ਦੇ। ਮੇਰੀ ਭੂਆ ਲੋਕਾਂ ਵਰਗੀ ਭੂਆ ਨਹੀਂ। ਜੇ ਉਹਨੇ ਨਾ ਦਿੱਤੇ ਨਾ ਦਸ ਕਿੱਲੇ, ਮੈਂ ਕਹਿੰਦਾ ਬੜਿਆ ਕੇ ਪੰਜ ਕਿੱਲੇ ਲੈ ਲੈ, ਕਿਉਂ ਤੇਰਾ ਦਿਮਾਗ ਮੋਟਾ ਹੋਇਆ ਹੈ?
ਮੇਰੀ ਗੱਲ ਸੁਣ ਲੈ, ਤੂੰ ਪੰਜ ਪੰਜ ਕਿੱਲੇ ਲੈ ਲੈ, ਲੈ ਲੈ ਜੇ ਦਿੰਦੀ ਐ, ਜੇ ਦਿੰਦੀ ਐ ਲੈ ਲੈ।
ਤੇਰੀ ਹੀ ਸੁਣਦਾ, ਫਿਰ ਖੁਸ਼ ਹੋ ਜਾਏਗੀ। ਜਿਹੜੀ ਤੇਰੀ ਜੀਭ ਹੈ, ਮੈਨੂੰ ਤਾਂ ਲੱਗਦਾ ਤੂੰ ਜਿਹੜੇ ਪੰਜ ਤੋਂ ਉਹ ਤੋਂ ਵੀ ਜਮਾਏਂਗੀ।
ਨਾ ਤੂੰ ਪੰਜ ਕਿੱਲੇ ਲੈ ਲੈ, ਤੇਰੇ ਸਹੁਰਿਆਂ ਨਾਲ ਉੱਤਰ ਜਵਾਬ ਤੂੰ ਕਰੀ, ਜਿਹੜਾ ਨੂੰ ਵੀਹ ਕਿੱਲਿਆਂ ਦਾ ਰਿਸ਼ਤਾ ਲੈ।
ਉਹ ਸਹੁਰੇ ਦਾ ਤੂੰ ਮੇਰੀ ਸਸਤਾ, ਮੇਰੀ ਤਾਂ ਬਾਰਾਂ ਤਾਲੀ ਪਾਤੀ ਜਮਾ ਆਪਦੀ ਮੇਚ ਦੀ, ਐ ਜਿਵੇਂ ਨਿਸ਼ਾਨਾ ਨਹੀਂ ਐ ਲਾਉਂਦੇ ਹੁੰਦੇ ਵੀ ਨਿਸ਼ਾਨਾ ਟਿਕਿਆ ਕੇ, ਜਮਾ ਆਪਦੀ ਮੇਚ ਦੀ ਮੇਰੀ ਸੱਸ ਭਾਲੀ ਐ। ਉਹਦੇ ਨਾਲ ਤਾਂ ਦੇਖ ਮੈਥੋਂ ਖਪਾਈ ਹੁੰਦੀ ਨਹੀਂ, ਉਹ ਤਾਂ ਤੂੰ ਤੂੰ ਸਮਝ ਜਾਂ ਉਹ ਸਮਝੇ, ਠੀਕ ਹੈ।
ਉਹ ਤਾਂ ਫਿਰ ਤੈਨੂੰ ਪਤਾ ਹੀ ਐ, ਲੰਡੇ ਨੂੰ ਖੁੰਡਾ ਕਹਿੰਦਾ ਬਾਹਰ ਤੋੜ ਕੇ ਮਿਲਦਾ।
ਮਾਂ ਮੈਂ ਤੇਰੇ ਪੈਰੀ ਹੱਥ ਲਾ ਦੇਣਾ, ਮੇਰੀ ਭੂਆ ਨੂੰ ਤੰਗ ਨਾ ਕਰਦਾ। ਸਮ ਤੈਨੂੰ ਪਤਾ ਨਾ ਮੈਂ ਜਿੰਨਾ ਪਿਆਰ ਤੈਨੂੰ ਕਰਦਾ ਉਨੀ ਮੇਰੀ ਭੂਆ ਨੂੰ ਕਰਦਾ।
ਮੇਰੀ ਗੱਲ ਸੁਣ ਲੈ ਇੱਕ ਕੰਨ ਖੋਲ ਕੇ, ਜ਼ਮੀਨ ਵਾਸਤੇ ਤਾਂ ਮੈਂ ਬੋਲਣਾ ਹੀ ਬੋਲਣਾ। ਕਿਉਂ ਮੇਰੀ ਜ਼ਮੀਨ ਘਟਦੀ ਹੈ? ਜਦੋਂ ਮੇਰੇ ਪਿਓ ਨੇ ਮੇਰਾ ਰਿਸ਼ਤਾ ਕੀਤਾ ਤਾਂ ਵੀਹ ਕਿੱਲਿਆਂ 'ਚ ਕੀਤਾ ਸੀ, ਮੈਂ ਆਪਦਾ ਟੱਕ ਵੱਢ ਕੇ ਕਿਵੇਂ ਦੇ ਦਿਆਂ?
ਮਾਂ ਦੋ ਕਿੱਲੇ ਵਾਲੇ ਵੀ ਰੋਟੀ ਖਾਈ ਜਾਂਦੇ ਨੇ, ਕਿਉਂ? ਮੇਰੀ ਭੂਆ ਨੇ ਤੀਹ ਸਾਲ,
ਮੈਂ ਗੋਲੀ ਮਾਰ ਕਿਸੇ ਦੇ, ਕਿਸੇ ਦੇ ਇੱਕ ਹੈ, ਕਿਸੇ ਦੇ ਦੋ ਨੇ, ਜਿੰਨੇ ਮਰਜ਼ੀ ਨੇ, ਮੈਂ ਆਪਦੀ ਜ਼ਮੀਨ ਚੋਂ ਅੱਧ ਵੰਡ ਕੇ ਦੇ ਨਹੀਂ ਸਕਦੀ। ਸੌ ਹੱਥ ਰੱਸਾ ਸਿਰੇ ਤੇ ਗੰਢ। ਤੇਰੀ ਭੂਆ ਨੂੰ ਕਹਿ ਦੇ ਜੇ ਤਾਂ ਮੇਰੇ ਨਾਲ ਜ਼ਮੀਨ ਕਰਾਉਣੀ ਹੈ ਸਾਡੇ ਨਾਲ ਦਸ ਕਿੱਲੇ ਤਾਂ ਤਾਂ ਕਰਾ ਜੇ, ਨਹੀਂ ਉਹਦਾ ਰਸਤਾ ਇੱਧਰ ਤੇ ਮੇਰਾ ਇੱਧਰ, ਸਦਾ ਲਈ ਬੂਹੇ ਬੰਦ।
ਕਿਉਂ ਬਾਈ ਉਹ ਕਿੱਧਰ ਜਾਊ? ਉਹਦੀ ਤਾਂ ਕਹਾ ਨੂੰਹ ਤੇਜ਼, ਪੁੱਤ ਉਹਦਾ ਤੇਜ਼ ਆ, ਖਸਮ ਮੇਰਾ ਫੁੱਫੜ ਉਹਦਾ ਤੇਜ਼ ਆ।
ਮੈਂ ਟੋਲਿਆ, ਮੈਂ ਤਾਂ ਨਹੀਂ ਟੋਲਿਆ।
ਉਹ ਤਾਂ ਸਾਰੇ ਉਹ ਤਾਂ ਸਾਰੇ ਨਾ
ਬੋਲਣ ਜੋਗਾ ਹੀ ਹੈ, ਜ਼ਮੀਨ ਤਾਂ ਗਾਹਾਂ ਵਧਾਈ ਨਹੀਂ ਗਈ। ਤੇਰੇ ਪਿਓ ਨੇ ਮਿੰਨਤਾਂ ਕਰਕੇ ਜ਼ਮੀਨ ਵਧਾਈ ਹੈ, ਉਹਦਾ ਹਾਲੇ ਟੁੱਟੇ ਹੋਏ ਤੇ ਮੁੱਛਾਂ ਨੂੰ ਮਰੋੜ ਕੇ ਫਿਰਦਾ ਰਹਿੰਦਾ ਹੈ, ਕੰਮ ਕਰ ਲੈ।
ਬਾਈ। ਓਏ ਓਏ ਮਾਂ, ਇਹ ਤਾਂ ਯਾਰ ਕਰਮਾਂ ਦੀ ਗੱਲ ਹੈ, ਰੱਬ ਨੇ ਆਪਾਂ ਨੂੰ ਕਰਮਾਂ 'ਚ ਜ਼ਿਆਦਾ ਦੇਤਾ। ਫਿਰ ਐਂ ਤਾਂ ਨਹੀਂ, ਮੇਰੀ ਇੱਕ ਗੱਲ ਸੁਣ ਮਾਂ।
ਕਰਮ ਬਣਾਏ ਤੋਂ ਬਣਦੇ ਨੇ, ਐਂ ਕੋਈ ਨਹੀਂ ਬਣਦੇ ਕਰਮ। ਹਾਂ, ਮੰਜੇ ਤੇ ਬਹਿ ਜਾਂਦੀਆਂ, ਦੇਖਾਂ ਆਪੇ ਰੋਟੀਆਂ ਪੱਕ ਜਾਣਗੀਆਂ।
ਉਹ ਹਾਏ ਓਏ ਮਾਂ, ਨਾਲ ਤਾਂ ਪੁੰਨ ਪਾਪ ਜਾਊਗਾ, ਪੁੰਨ ਕਰ ਲੈ ਵੱਧ ਤੋਂ ਵੱਧ, ਕਿਉਂ ਦਰਸੀਸਾ ਲੈਣੀ ਹੈ? ਜੇ ਇੱਥੇ ਤੁਹਾਡੀ ਜ਼ਮੀਨਾਂ ਕਰਕੇ ਕਿਸੇ ਨੂੰ ਕੁਝ ਹੋ ਗਿਆ ਨਾ, ਫਿਰ ਤੇਰਾ ਮੂੰਹ ਨਹੀਂ ਰਹਿਣਾ।
ਪੁੰਨ ਕਰੂੰਗੀ, ਉਹਨੂੰ ਬਿਹਾਰ ਤਿਹਾਰ ਤੇ ਕੱਪੜਾ ਲੀੜਾ ਦੇਉ, ਉਹਦੇ ਬਿਹਾਰ ਤਿਹਾਰ ਤੇ ਖੜੂੰਗੀ, ਹੈ ਚੀਜ਼ ਮੰਗੂਗੀ ਉਹੀ ਉਹਨੂੰ ਮਿਲੂਗੀ। ਪਰ ਆਹ ਕੀ ਮੈਂ ਜ਼ਮੀਨ ਪੁੰਨ ਕਰ ਦਿਆਂ?
ਗੱਲ ਸੁਣ, ਗੱਲ ਸੁਣ ਲੈ ਬਾਈ ਮੇਰੀ ਇੱਕ, ਤੂੰ ਬਸ਼ਰਮ ਹੈ, ਮੇਰਾ ਫੁੱਫੜ ਬਸ਼ਰਮ ਹੈ, ਗਾਹਾਂ ਮੇਰੀ ਭੂਆ ਤੇ ਮੇਰਾ ਪਿਓ ਨੇ ਨਰਮ। ਸੋਡੀ ਲੜਾਈ ਕਰਕੇ ਜੇ ਉਹਨਾਂ ਚੋਂ ਕੋਈ ਮਰ ਗਿਆ ਨਾ, ਸੋ ਤੁਸੀਂ ਤੁਹਾਡੇ ਹਿਸਾਬ ਲਾ ਲਓ, ਫਿਰ ਮੈਂ ਤੁਹਾਡੇ ਨਾਲ ਉਹ ਕਰੂੰ ਜਿਹੜੀ ਨਾ ਹੋਈ ਹੋਵੇ ਕਿਸੇ ਨਾਲ।
ਜਾਂ ਕਰ ਲਈ ਜਿਹੜਾ ਕੁਛ ਕਰਨਾ ਹੈ, ਮੈਂ ਤਾਂ ਜ਼ਮੀਨ ਲੈ ਕੇ ਸਾਹ ਲਊਂਗੀ।
ਸੁਧਰਦੀ ਨਹੀਂ ਹੈ।
ਨਾ, ਮੈਂ ਨਹੀਂ ਸੁਧਰਦੀ।
ਊਂ ਤਾਂ ਕਹਿੰਦੀ ਮੈਥੋਂ ਤੁਰਿਆ ਨਹੀਂ ਜਾਂਦਾ, ਮੈਥੋਂ ਬੋਲਿਆ ਨਹੀਂ ਜਾਂਦਾ, ਰਿੰਗ ਰਿੰਗ ਕੇ ਦਸ ਘਰੇ ਸੁਣਾਉਣੀ ਹੈ।
ਸੁਣਾਵਾਂ ਨਾ।
ਸਾਰੇ ਫਾਫੜੇ ਭਾਈ ਕੇ ਪਿੰਡ 'ਚ ਪਤਾ ਲੱਗਦਾ ਵੀ ਸੀਬੋ ਰਿੰਗਦੀ ਹੈ।
ਬੇ ਇਹਨਾਂ ਨੇ ਮੈਨੂੰ ਬੋਲਣ ਲਾਤਾ, ਮੈਂ ਤਾਂ ਬੋਲਦੀ ਨਹੀਂ ਤੀ। ਆ ਜਿਹੜੇ ਕੰਡੇ ਬੀਜੇ ਨੇ ਹੁਣ ਮੈਨੂੰ ਚੁਗਣੇ ਔਖੇ ਹੋਏ ਪਏ ਨੇ। ਉਹ ਬੁੜਾ ਤਾਂ ਮਰ ਗਿਆ, ਸਿਆਪਾ ਕਰ ਗਿਆ ਜਾਨ ਨੂੰ।
ਮੇਰੀ ਮੇਰੀ ਇੱਕ ਗੱਲ ਸੁਣ, ਦੇਖੀ ਮੇਰੀ ਭੂਆ ਢਾਈ ਕਿੱਲਿਆਂ ਤੇ ਵਿਆਹੀ ਸੀ, ਹੈ ਦੋ ਢਾਈ ਕਿੱਲਿਆਂ ਤੇ, ਉਹ ਤੀਹ ਸਾਲ ਦੀ ਢਾਈ ਕਿੱਲਿਆਂ ਤੇ ਨਿਰਵਾਹ ਕਰੀ ਗਈ। ਜੇ ਅੱਜ ਉਹਦੇ ਕੋਲੇ ਆਪਣੇ ਕੋਲੇ ਦਸ ਬਾਗੇ, ਉਹਦੇ ਕੋਲੇ ਸਾਢੇ ਬਾਰਾਂ ਹੋ ਗਏ, ਆਪਣੇ ਕੋਲੇ ਦਸ। ਅੱਛਾ ਆਪਾਂ ਜੇ ਵਿਚਾਰੀ ਦੇ ਤੋਂ ਖੁਸ਼ੀ ਦੇਖੀ ਨਹੀਂ ਦੀ, ਚਾ ਚਾਰ ਪੰਜ ਸਾਲ ਬਾਹਰ ਲੈਣ ਦੇ, ਬਾਹਰ ਚੋਂ ਪਿਆਰ ਨਾਲ ਭੂਆ ਮੋੜ ਦੂ।
ਕੋਈ ਨਾ, ਜਦੋਂ ਮੋੜੂਗੀ ਦੇਖੂੰਗੀ, ਬਾਹਰ ਦੇ ਤੂੰ ਚਾਰ ਪੰਜ ਸਾਲ, ਪਰ ਮੈਂ ਤਾਂ ਚਾਰ ਪੰਜ ਦਿਨ ਨਹੀਂ ਬਾਹੋਂ ਦਿੰਦੀ। ਮੈਨੂੰ ਤਾਂ ਹਿੱਕ ਧੜਕਾ ਹੈ ਵੀ ਹਾਂ ਦਿੰਦੇ ਨਹੀਂ ਜ਼ਮੀਨ ਹੁਣ।
ਤੂੰ ਨਹੀਂ ਸੁਧਰ ਸਕਦੀ, ਤੂੰ ਤਾਂ ਸੁਧਰ ਸਕਦੀ ਨੀ, ਤੂੰ ਤਾਂ ਮਿੱਡੀਆਂ ਨਾਸਾਂ ਵਾਲੀ ਰਹਿ ਗਈ ਜਾਂ ਤੇਰਾ ਮੇਰੇ ਪਿਓ ਤੇਰੇ ਮੇਰੇ
ਐ ਕੀ ਲੈਣਾ ਹੈ? ਹੈਂ ਤੇਰੀ ਭੂਆ ਦੇ ਨਸਾਂ ਕਿਹੜਾ ਵਧੀਆ ਨੇ? ਉਹਦੀਆਂ ਵੀ ਆਏ ਨੇ ਜਿਵੇਂ ਅੱਗੇ ਟੋਬੇ ਤੇ ਡੱਡੂ ਬੈਠਾ ਹੁੰਦਾ, ਉਹਦੇ ਨਸਾਂ ਕੀ ਵਧੀਆ ਨੇ?
ਤੇਰੇ ਨਾਲ ਤਾਂ ਉਹ ਮੇਰੀ ਗੱਲ ਸੁਣ, ਜਿੱਦੇ ਮੇਰੇ ਪਿਓ ਨੇ, ਊਂ ਤਾਂ ਮੇਰਾ ਪਿਓ ਨਰਮ ਹੈ, ਜਿੱਦੇ ਬੋਲਣ ਲਾਇਆ ਤੇਰੇ ਮੂਹਰੇ ਨਾ, ਤੇਰੀਆਂ ਨਾਸਾਂ ਹੀ ਮਿੱਡੀਆਂ ਭੰਨੂ, ਤੂੰ ਹਿਸਾਬ ਲਾ ਲਈ, ਮੈਂ ਤਾਂ ਤੈਨੂੰ ਬੋਲਦਾ ਨਹੀਂ ਮੂਹਰੇ।
ਭੰਨ ਕੇ ਦਿਖਾਵੇ। ਮੇਰੀਆਂ ਨਸਾਂ ਭੰਨਣ ਵਾਲੇ ਮਰ ਗਏ ਕੱਤੇ ਦੀ ਬਿਮਾਰੀ 'ਚ। ਹੱਥ ਲਾ ਕੇ ਦੇਖੇ, ਜਿੰਨੀਆਂ ਲਾਊਗਾ ਗਿਣਤੀ 'ਚ ਚਾਰ ਵੱਧ ਲਾਊ। ਚੰਬੜੇ ਕੇ ਨਹੀਂ ਕਿਵੇਂ ਭੂਆ ਦੀ ਮੇਰ 'ਚ ਮੇਰੇ ਨਾਲ ਬੁੜਕ ਬੁੜਕ ਬੋਲਦਾ ਹੈ। ਪੱਖ ਪੂਰਦਾ ਭੂਆ ਦੇ, ਭੂਆ ਤੋਂ ਖਾ ਲੈ ਪਰੌਂਠੇ ਫਿਰ।